ਆਪਣੀ ਬਾਡੀ ਦੇ ਲਈ ਲੀਵਰ ਕਿੰਨਾ ਕੁ ਜ਼ਰੂਰੀ ਪਾਰਟ ਹੈ?
ਲਿਵਰ ਜਿਹੜਾ ਹੈਗਾ, ਇਹ ਅੰਗ ਜਿਹੜਾ ਬਾਡੀ ਦਾ ਪਾਵਰ ਹਾਊਸ, ਇਹ ਐਨਰਜੀ ਬਣਾਉਣ ਦਾ ਕੰਮ ਲਿਵਰ ਕਰਦਾ। ਮੋਸਟਲੀ ਲਿਵਰ ਦੀਆਂ ਬਿਮਾਰੀਆਂ ਸਾਡੇ ਰਹਿਣ ਸਹਿਣ ਨਾਲ, ਖਾਣ ਪੀਣ ਨਾਲ ਨਿਰਭਰ ਕਰਦੀਆਂ ਨੇ। ਕਿਵੇਂ ਉਹ ਬਿਮਾਰੀਆਂ ਸਾਨੂੰ ਅਫੈਕਟ ਕਰਦੀਆਂ ਨੇ, ਕਿਵੇਂ ਅਸੀਂ ਉਹਨਾਂ ਨੂੰ ਹਟਾ ਸਕਦੇ ਹਾਂ। ਜੇ ਅਸੀਂ ਅੰਦਰੂਨੀ ਅੰਗਾਂ ਦੀ ਗੱਲ ਕਰੀਏ, ਸਭ ਤੋਂ ਵੱਡਾ ਅੰਗ ਹੈ ਡਰਿੰਕ ਕਰਨਾ। ਜਿਹੜੇ ਲੋਕੀ ਰੈਗੂਲਰ ਸ਼ਰਾਬ ਪੀਂਦੇ ਨੇ, ਲੰਬੇ ਸਮੇਂ ਤੱਕ ਜ਼ਿਆਦਾ ਮਾਤਰਾ ਵਿੱਚ ਡਰਿੰਕ ਕਰਨਾ, ਇਹ ਸਭ ਤੋਂ ਵੱਡਾ ਕਾਰਨ ਹੈ ਕਿ ਲਿਵਰ ਡੇਲੀ ਡੈਮੇਜ ਹੋ ਰਿਹਾ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਦੀ ਇਹ ਵੀਡੀਓ ਜਿਹੜੀ ਹੈ, ਮੈਨੂੰ ਲੱਗਦਾ ਹੈ ਕਿ ਤੁਹਾਡੇ ਸਾਰਿਆਂ ਦੇ ਲਈ ਦੇਖਣੀ ਬੜੀ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਲੀਵਰ ਦੀ ਗੱਲ ਕਰੀਏ ਤਾਂ ਅੱਜ ਇਸ ਵੀਡੀਓ ਦੇ ਵਿੱਚ ਸਮਝਾਂਗੇ ਕਿ ਆਪਣੀ ਬੋਡੀ ਦੇ ਲਈ ਲੀਵਰ ਕਿੰਨਾ ਕੁ ਜ਼ਰੂਰੀ ਇੱਕ ਪਾਰਟ ਹੈ। ਕਈ ਵਾਰੀ ਅਸੀਂ ਕੁਝ ਖਾਣ ਪੀਣ ਦੇ ਚੱਕਰਾਂ 'ਚ ਆਪਣੇ ਸਰੀਰ ਨੂੰ ਅਣਗਹਿਲਾ ਕਰ ਦਿੰਨੇ ਆ, ਫਿਰ ਆਪਣੇ ਸਰੀਰ ਨੂੰ ਬਿਮਾਰੀਆਂ ਲੱਗਦੀਆਂ ਨੇ। ਇਹਨਾਂ ਵਿੱਚੋਂ ਇੱਕ ਵੱਡੀ ਜਿਹੜੀ ਖਰਾਬ ਹੋਣ ਦੀ ਸਮੱਸਿਆ ਅੱਜ ਕੱਲ ਸਾਹਮਣੇ ਆਂਦੀ ਹੈ ਲੀਵਰ ਦੀ। ਮੇਰੇ ਨਾਲ ਲੀਵਰ ਸਰਜਨ ਮੌਜੂਦ ਰਹਿਣਗੇ ਡਾਕਟਰ ਗੁਰਸਾਗਰ ਸਿੰਘ ਜੀ। ਡੀਐਮਸੀ ਹਸਪੀਟਲ ਦੇ ਵਿੱਚ ਇਸ ਵੇਲੇ ਮੈਂ ਮੌਜੂਦ ਹਾਂ। ਵੱਖ-ਵੱਖ ਤਰ੍ਹਾਂ ਦੇ ਇਹ ਕੈਂਪ ਲਗਾਉਂਦੇ ਨੇ ਸਮੇਂ-ਸਮੇਂ ਸਿਰ ਔਰ ਇਹਨਾਂ ਕੈਂਪ ਦੇ ਵਿੱਚ ਇਹ ਲੀਵਰ ਦੀ ਜਾਣਕਾਰੀ ਦਿੰਦੇ ਆ। ਮੰਨ ਲਓ ਜੇ ਖਰਾਬ ਹੋ ਗਿਆ ਹੈ ਤੇ ਉਹਨੂੰ ਕਿਵੇਂ ਆਪਾਂ ਆਪਰੇਟ ਕਰ ਸਕਦੇ ਹਾਂ, ਠੀਕ ਕਰ ਸਕਦੇ ਹਾਂ। ਪਹਿਲੀ ਗੱਲ ਤਾਂ ਖਰਾਬ ਹੋਣ ਦੇਣਾ ਹੀ ਨਹੀਂ ਹੈ। ਉਹ ਚੀਜ਼ਾਂ ਦੇ ਬਾਰੇ ਇਹ ਲੋਕਾਂ ਨੂੰ ਅਵੇਅਰ ਕਰਦੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਵੀ ਇਹੀ ਆਪਾਂ ਗੱਲਾਂ ਕਰਾਂਗੇ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ, ਸ਼ੁਰੂਆਤ ਦੇ ਵਿੱਚ ਹੀ ਕਹਿ ਰਿਹਾ, ਤੇ ਧਿਆਨ ਨਾਲ ਪੂਰੀ ਵੀਡੀਓ ਇਸ ਨੂੰ ਦੇਖਿਓ ਜ਼ਰੂਰ ਤੁਸੀਂ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਬਹੁਤ ਚੰਗਾ ਲੱਗ ਰਿਹਾ ਤੁਹਾਡੇ ਸਨਮੁਖ ਹੋ ਕੇ। ਮੈਂ doctor Gursagar Singh Sahota, chief liver transplant surgeon, DMC Ludhiana ਵਿੱਚ ਮੈਂ ਕੰਮ ਕਰ ਰਿਹਾ। ਤੇ ਅੱਜ ਜਿਵੇਂ ਤੁਸੀਂ ਦੱਸਿਆ ਕਿ ਲਿਵਰ ਇੱਕ ਬਹੁਤ ਅਹਿਮ ਅੰਗ ਹੈ ਬਾਡੀ ਦਾ, ਜਿਹੜਾ 500 ਤੋਂ ਜ਼ਿਆਦਾ ਫੰਕਸ਼ਨ ਕਰਦਾ ਹੈ। ਤੇ ਉਹਦੀਆਂ ਕੀ ਬਿਮਾਰੀਆਂ ਹੋ ਸਕਦੀਆਂ ਨੇ, ਕਿਉਂਕਿ ਮੋਸਟਲੀ ਲਿਵਰ ਦੀਆਂ ਬਿਮਾਰੀਆਂ ਸਾਡੇ ਰਹਿਣ ਸਹਿਣ ਨਾਲ, ਖਾਣ ਪੀਣ ਨਾਲ ਨਿਰਭਰ ਕਰਦੀਆਂ ਨੇ। ਕਿਵੇਂ ਉਹ ਬਿਮਾਰੀਆਂ ਸਾਨੂੰ ਅਫੈਕਟ ਕਰਦੀਆਂ ਨੇ, ਕਿਵੇਂ ਅਸੀਂ ਉਹਨਾਂ ਨੂੰ ਹਟਾ ਸਕਦੇ ਹਾਂ ਤੇ ਕੀ ਉਹਨਾਂ ਦਾ ਟ੍ਰੀਟਮੈਂਟ ਹੈ, ਇਹ ਸਾਰਾ ਚੀਜ਼ਾਂ ਆਪਾਂ ਡਿਸਕਸ ਕਰਾਂਗੇ ਅੱਜ।
ਸਰ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ, ਮਨੁੱਖੀ ਜੀਵਨ ਹੈ ਔਰ ਸਵਾਦ ਦੇ ਚੱਕਰਾਂ ਦੇ ਵਿੱਚ ਆਪਣੇ ਸਰੀਰ ਦਾ ਨੁਕਸਾਨ ਕਰਦਾ ਹੈ। ਔਰ ਜੇ ਆਪਾਂ ਲੀਵਰ ਦੀ ਗੱਲ ਕਰੀਏ, ਮੈਂ ਇਹ ਪੁੱਛਣਾ ਚਾਹੂੰਗਾ ਤੁਹਾਨੂੰ, ਆਪਣੀ ਬਾਡੀ ਦੇ ਲਈ ਲੀਵਰ ਕਿੰਨਾ ਕੁ ਜ਼ਰੂਰੀ ਪਾਰਟ ਹੈ? ਮੈਨੂੰ ਲੱਗਦਾ ਹੈ ਬਹੁਤਿਆਂ ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੈਗੀ ਔਰ ਉਹ ਆਪਣਾ ਨੁਕਸਾਨ ਕਰਨ ਤੇ ਬਸ ਲੱਗੇ ਹੋਏ ਨੇ, ਮਾੜੀਆਂ ਚੀਜ਼ਾਂ ਖਾ ਕੇ, ਖਾਣ ਪੀਣ ਆਪਣਾ ਮਾੜਾ ਕਰਕੇ।
ਬਿਲਕੁਲ ਜੀ। ਦੇਖੋ, ਲਿਵਰ ਬਾਡੀ ਦਾ, ਜੇ ਅਸੀਂ ਅੰਦਰੂਨੀ ਅੰਗਾਂ ਦੀ ਗੱਲ ਕਰੀਏ, ਸਭ ਤੋਂ ਵੱਡਾ ਅੰਗ ਹੈ ਜਿਹੜਾ ਸਾਇਲੈਂਟਲੀ ਆਪਣਾ ਕੰਮ ਕਰਦਾ ਰਹਿੰਦਾ ਹੈ। ਠੀਕ ਹੈ, ਲਿਵਰ ਦੀ ਖਾਸੀਅਤ ਇਹ ਹੈ ਕਿ ਇਹਦੀਆਂ ਛੋਟੀਆਂ-ਮੋਟੀਆਂ ਪ੍ਰੋਬਲਮਸ ਆਪਣੇ ਆਪ ਹੀ ਲਿਵਰ ਇਹਨਾਂ ਨੂੰ ਰਿਕਵਰ ਕਰ ਲੈਂਦਾ ਹੈ।
ਇਹਦੇ ਫੰਕਸ਼ਨ ਬਾਡੀ ਵਿੱਚ 500 ਤੋਂ ਜ਼ਿਆਦਾ ਨੇ। ਤੇ ਇਹ ਜਿਹੜੇ ਫੰਕਸ਼ਨ ਨੇ, ਇਹ ਸਾਡੀ ਪਾਚਨ ਕਿਰਿਆ ਨੂੰ ਲੈ ਕੇ, ਬਾਡੀ ਵਿੱਚੋਂ ਜਿਹੜੇ ਟੌਕਸਿਨ ਨੇ, ਕੋਈ ਗਲਤ ਚੀਜ਼ਾਂ ਅਸੀਂ ਖਾਂਦੇ ਆ, ਉਹਨਾਂ ਨੂੰ ਰਿਮੂਵ ਕਰਨ, ਇਹ ਇਹਦੇ ਇੰਪੋਰਟੈਂਟ ਫੰਕਸ਼ਨ ਹੁੰਦੇ ਨੇ। ਇੱਕ ਜਿਹੜਾ ਬੇਸਿਕ ਫੰਕਸ਼ਨ ਹੈ, ਜਿਹੜਾ ਅਸੀਂ ਅਕਸਰ ਇਗਨੋਰ ਕਰਦੇ ਹਾਂ, ਉਹ ਹੈ ਐਨਰਜੀ ਦੇਣਾ। ਲਿਵਰ ਨੂੰ ਬਾਡੀ ਦਾ ਪਾਵਰ ਹਾਊਸ ਕਿਹਾ ਜਾਂਦਾ ਹੈ। ਜਿਵੇਂ ਆਪਣੇ ਰੂਮ ਵਿੱਚ ਲਾਈਟ ਆ ਰਹੀ ਹੈ, ਪਾਵਰ ਹਾਊਸ ਤੋਂ ਆ ਰਹੀ ਹੈ, ਹਸਪੀਟਲ ਵਿੱਚ ਲਾਈਟ ਆ ਰਹੀ ਹੈ, ਘਰਾਂ ਵਿੱਚ ਲਾਈਟ ਆ ਰਹੀ ਹੈ, ਇਹ ਸਾਰੀ ਪਾਵਰ ਹਾਊਸ ਤੋਂ ਜਨਰੇਟ ਹੁੰਦੀ ਹੈ, ਉੱਥੋਂ ਸਾਨੂੰ ਸਪਲਾਈ ਹੁੰਦੀ ਹੈ। ਐਸੇ ਤਰੀਕੇ ਨਾਲ ਲਿਵਰ ਜਿਹੜਾ ਹੈਗਾ, ਇਹ ਅੰਗ ਜਿਹੜਾ ਬਾਡੀ ਦਾ ਪਾਵਰ ਹਾਊਸ ਹੈ। ਕਿ ਸਾਰੇ ਅੰਗਾਂ ਨੂੰ ਐਨਰਜੀ ਦੇਣਾ, ਬਾਡੀ ਨੂੰ ਚੁਸਤ ਰੱਖਣਾ, ਇਹ ਐਨਰਜੀ ਬਣਾਉਣ ਦਾ ਕੰਮ ਲਿਵਰ ਕਰਦਾ ਹੈ। ਜੋ ਵੀ ਅਸੀਂ ਖਾਂਦੇ ਪੀਂਦੇ ਆ, ਉਹਨੂੰ ਐਨਰਜੀ 'ਚ ਕਨਵਰਟ ਕਰਕੇ ਬਾਡੀ ਨੂੰ ਐਕਟਿਵ ਰੱਖਣ, ਬਾਕੀ ਅੰਗਾਂ ਨੂੰ ਫੰਕਸ਼ਨ ਕਰਨ ਵਿੱਚ ਲਿਵਰ ਦਾ ਸਭ ਤੋਂ ਅਹਿਮ ਰੋਲ ਹੈ। ਇਸੇ ਕਰਕੇ ਲਿਵਰ ਨੂੰ ਬਾਡੀ ਦਾ ਪਾਵਰ ਹਾਊਸ ਕਿਹਾ ਜਾਂਦਾ ਹੈ।
ਸਰ, ਜਿਵੇਂ ਕਿ ਅੱਜ ਦੇ ਟਾਈਮ ਦੀ ਗੱਲ ਕਰਾਂ, ਈਵਨ ਕਿ ਮੇਰੇ ਵੀ ਬੜਾ ਫਰੈਂਡ ਸਰਕਲ ਦੇ ਵਿੱਚ ਇਹ ਚੀਜ਼ਾਂ ਮੈਨੂੰ ਸੁਣਨ ਨੂੰ ਮਿਲਦੀਆਂ ਵੀ ਸਰੀਰ ਥੱਕਿਆ ਥੱਕਿਆ ਜਿਹਾ ਰਹਿੰਦਾ। ਉਹ ਜਿਵੇਂ ਹੁਣ ਤੁਸੀਂ ਕਾਰਨ ਦੱਸਿਆ ਵੀ ਇਹ ਲੀਵਰ ਦੀ ਦਿੱਕਤ ਕਰਕੇ ਹੋ ਸਕਦਾ, ਤੇ ਆਪਾਂ ਇਹਨੂੰ ਫਿਰ ਸੱਚ ਮੰਨੀਏ?
ਬਿਲਕੁਲ, ਦੇਖੋ, ਲਿਵਰ ਦੀਆਂ ਜਿਹੜੀਆਂ ਸਮੱਸਿਆਵਾਂ ਸ਼ੁਰੂ ਹੁੰਦੀਆਂ ਨੇ, ਉਹ ਸ਼ੁਰੂ ਸਿੰਪਟਮ ਐਵੇਂ ਹੀ ਹੁੰਦੇ ਨੇ ਕਿ ਪਹਿਲਾਂ ਥਕਾਵਟ ਹੁੰਦੀ ਹੈ, ਕੰਮ ਕਰਨ ਦਾ ਮਨ ਨਹੀਂ ਕਰਦਾ, ਬਾਡੀ 'ਚ ਐਨਰਜੀ ਲੋ ਲੱਗਦੀ ਹੈ। ਇਹ ਸ਼ੁਰੂਆਤੀ ਲੱਛਣ ਹੁੰਦੇ ਨੇ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਆਪਾਂ ਉਹਨੂੰ ਇਗਨੋਰ ਕਰਾਂਗੇ ਤਾਂ ਹੋ ਸਕਦਾ ਸਾਨੂੰ ਜਿਹੜੀਆਂ ਲਿਵਰ ਦੀ ਨੈਕਸਟ ਸਟੈਪ ਦੀਆਂ ਪ੍ਰੋਬਲਮਸ ਹੈ, ਉਹ ਸ਼ੁਰੂ ਹੋ ਜਾਣਗੀਆਂ, ਜੇ ਆਪਾਂ ਨੂੰ ਇਸ ਸਟੇਜ ਤੇ ਆਪਾਂ ਨਹੀਂ ਕੰਟਰੋਲ ਕਰਾਂਗੇ।
ਸਰ, ਆਪਾਂ ਆਪਣੇ ਅੰਦਰ ਲੀਵਰ ਦੀ ਸਮੱਸਿਆ ਨੂੰ ਪਤਾ ਕਿਵੇਂ ਕਰ ਸਕਦੇ ਹਾਂ? ਜਿਵੇਂ ਕਹਿ ਲਓ ਕਿ ਚਲੋ ਛੋਟੀ ਮੋਟੀ ਅੱਜ ਕੱਲ ਸਮੱਸਿਆ, ਜਿਵੇਂ ਤੁਸੀਂ ਕਹਿੰਦੇ ਹੋ ਥਕਾਨ ਵਗੈਰਾ ਚੜ੍ਹਨਾ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਨਾਰਮਲ ਹਰ ਕਿਸੇ ਨਾਲ ਇਹ ਚੀਜ਼ ਹੁੰਦੀ ਹੈ। ਔਰ ਕਈ ਲੋਕ ਤਾਂ ਕਹਿ ਦਿੰਦੇ ਮੌਸਮ ਦਾ ਬਦਲਾਵ ਹੈ, ਮੌਸਮ ਦੇ ਚੱਲਦੇ ਆ ਇਹ ਸਭ ਚੀਜ਼ਾਂ ਹੁੰਦੀਆਂ ਨੇ।
ਬਿਲਕੁਲ ਸਹੀ ਗੱਲ ਹੈ।
ਆਪਾਂ ਕਿਵੇਂ ਪਤਾ ਕਰੀਏ ਫਿਰ?
ਦੇਖੋ, ਇੱਕ ਐਕਚੁਅਲੀ ਕਹਿ ਲਓ ਕਿ ਪੰਜਾਬੀ ਕਲਚਰ ਜਾਂ ਆਪਣਾ ਇੰਡੀਅਨਸ ਦਾ ਵੀ ਥੋੜਾ ਜਿਹਾ ਇਦਾਂ ਦਾ ਹੈਗਾ ਮਾਈਂਡਸੈਟ ਕਿ ਹਰ ਕੋਈ ਚਾਹੁੰਦਾ ਕਿ ਘਰੇ ਹੀ ਆਪਾਂ ਇਲਾਜ ਕਰ ਲਈਏ। ਕੋਈ ਨਹੀਂ ਚਾਹੁੰਦਾ ਕਿ ਡਾਕਟਰ ਨੂੰ ਇੱਕ ਵਾਰੀ ਆਪਾਂ ਜਿਹੜੀ ਰੂਟੀਨ ਚੈੱਕਅਪ ਵਾਲੀ ਵਿਜ਼ਿਟ ਹੈ, ਉਹ ਆਪਣੇ ਟ੍ਰੈਂਡ ਨਹੀਂ ਹੈਗਾ, ਜਾਂ ਕਹਿ ਲਓ ਕੋਈ ਮੰਨਦਾ ਹੀ ਨਹੀਂ ਕਿ ਆਪਾਂ ਕੋਈ ਰੂਟੀਨ ਚੈੱਕਅਪ ਨਾਮ ਦੀ ਕੋਈ ਚੀਜ਼ ਵੀ ਹੁੰਦੀ ਹੈ। ਦੇਖੋ, ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਤਦ ਹੀ ਡਾਕਟਰ ਕੋਲ ਜਾਈਏ ਜਦ ਕੋਈ ਸਮੱਸਿਆ ਹੈ। ਜੇ ਆਪਾਂ ਨੂੰ ਕੋਈ ਹਲਕੇ ਫੁਲਕੇ ਵੀ ਸਿੰਪਟਮ ਹੋ ਰਹੇ ਨੇ, ਤੁਸੀਂ ਦੇਖਿਆ ਹੋਣਾ ਕਿ ਆਪਾਂ ਗੱਡੀ ਦੀ ਵੀ ਸਰਵਿਸ ਕਰਾਈ ਦੀ ਹੈ ਰੈਗੂਲਰ। ਉਵੇਂ ਹੀ ਬਾਡੀ ਦੀ ਵੀ ਆਪਾਂ ਰੈਗੂਲਰ ਚੈੱਕਅਪ ਕਰਾਈਏ। ਜੇ ਕੋਈ ਆਪਾਂ ਨੂੰ ਹਲਕੀ ਫੁਲਕੀ ਚੀਜ਼ 19 21 ਲੱਗ ਰਹੀ ਹੈ, ਆਪਾਂ ਉਹਦਾ ਉਸ ਟਾਈਮ ਤੇ ਟ੍ਰੀਟਮੈਂਟ ਕਰਾਈਏ, ਤਾਂ ਕਿ ਵੱਡੀਆਂ ਪ੍ਰੋਬਲਮਸ ਇੱਕਦਮ ਨਾ ਸਾਡੇ ਸਾਹਮਣੇ ਆਣ। ਜਿਹੜੇ ਲੱਛਣ ਹੁੰਦੇ ਨੇ, ਹੁਣ ਲਿਵਰ ਪ੍ਰੋਬਲਮ ਦੇ ਲੱਛਣ ਜਿਹੜੇ ਹੁੰਦੇ ਨੇ, ਟਿਪੀਕਲ ਆਪਾਂ ਗੱਲ ਕਰੀਏ ਕਿ ਚਲੋ ਅਸੀਂ ਚੈੱਕਅਪ ਨਹੀਂ ਕਰਾਇਆ, ਚਲੋ ਕਿਸੇ ਪੇਸ਼ੈਂਟ ਨੂੰ ਲੱਛਣ ਹੋ ਰਹੇ ਨੇ, ਉਹ ਲੱਛਣ ਜਿਹੜੇ ਹੁੰਦੇ ਨੇ, ਸ਼ੁਰੂਆਤੀ ਲੱਛਣ ਜਿਹੜੇ ਹੁੰਦੇ ਨੇ, ਉਹਦੇ ਵਿੱਚ ਭੁੱਖ ਘਟਣਾ, ਭਾਰ ਘਟਣਾ, ਕੰਮ ਕਰਨ ਦਾ ਮਨ ਨਾ ਕਰਨਾ, ਲੇਟੇ ਰਹਿਣਾ ਐਂਡ ਬਾਡੀ ਵਿੱਚ ਐਨਰਜੀ ਨਾ ਰਹਿਣਾ, ਇਹ ਸ਼ੁਰੂਆਤੀ ਲੱਛਣ ਹੁੰਦੇ ਨੇ। ਜੇ ਆਪਾਂ ਇਹਨਾਂ ਨੂੰ ਇਸ ਸਟੇਜ ਤੇ ਇਗਨੋਰ ਕਰੀਏ, ਅਕਸਰ ਮਰੀਜ਼ ਕਰਦੇ ਹੀ ਨੇ, ਉਹਨਾਂ ਨੂੰ ਲੱਗਦਾ ਹੈ ਕਿ ਆਪਾਂ ਥੋੜਾ ਡਾਈਟ ਚੇਂਜ ਕਰ ਲਈਏ, ਮੌਸਮ ਜਿਵੇਂ ਤੁਸੀਂ ਕਿਹਾ, ਅਸੀਂ ਇਹਨਾਂ ਚੀਜ਼ਾਂ ਨੂੰ ਜ਼ਿਆਦਾ ਤਰਜੀਹ ਦਿੰਨੇ ਆ ਕਿ ਇਹਨਾਂ ਨੂੰ ਅਸੀਂ ਆਪੇ ਹੀ ਰਿਸਪੌਂਸੀਬਲ ਠਹਿਰਾਨੇ ਆ, ਬਟ ਕਈ ਵਾਰੀ ਇਹ ਲਿਵਰ ਸਿੰਪਟਮਸ ਹੁੰਦੇ ਨੇ, ਲਿਵਰ ਪ੍ਰੋਬਲਮ ਦੇ ਸਿੰਪਟਮ ਹੁੰਦੇ ਨੇ ਤੇ ਜੇ ਆਪਾਂ ਇਹਨਾਂ ਨੂੰ ਇਸ ਸਟੇਜ ਤੇ ਡਿਟੈਕਟ ਨਾ ਕਰੀਏ ਤਦ ਅੱਗੇ ਚੱਲ ਕੇ ਸਿੰਪਟਮ ਆਉਂਦੇ ਨੇ, ਜਿਹਨਾਂ ਨੂੰ ਸਟੇਜ 2 ਪ੍ਰੋਬਲਮਸ ਆਪਾਂ ਕਹਿੰਦੇ ਆ। ਉਹਦੇ ਵਿੱਚ ਪੀਲੀਆ ਹੋਣਾ, ਮਤਲਬ ਅੱਖਾਂ ਪੀਲੀਆ ਹੋਣਾ, ਪਿਸ਼ਾਬ ਪੀਲਾ ਹੋਣਾ, ਪੇਟ 'ਚ ਪਾਣੀ ਭਰਨਾ, ਕਈ ਵਾਰੀ ਖੂਨ ਦੀ ਉਲਟੀ ਹੋਣਾ, ਲੈਟਰਿਨ ਕਾਲੇ ਰੰਗ ਦੀ ਹੋਣਾ, ਹੀਮੋਗਲੋਬਿਨ ਘਟਣਾ, ਪਲੇਟਲੈਟ ਸੈੱਲ ਘਟਣਾ, ਇਹ ਸਾਰੀਆਂ ਚੀਜ਼ਾਂ ਸੈਕੰਡ ਸਟੇਜ ਵਿੱਚ ਹੁੰਦੀਆਂ ਨੇ। ਬਹੁਤ ਸਾਰੇ ਪੇਸ਼ੈਂਟ ਨੂੰ ਪੈਰਾਂ ਵਿੱਚ ਪਾਣੀ ਵੀ ਭਰਨ ਲੱਗ ਜਾਂਦਾ ਨੇ। ਇਹ ਸਿੰਪਟਮਸ ਤੇ ਸਾਈਨ ਜਿਹੜੇ ਹੈ, ਇਹ ਸੈਕੰਡ ਸਟੇਜ ਵਿੱਚ ਸਾਹਮਣੇ ਵਾਲੇ ਨੂੰ ਵੀ ਦਿਖਣ ਲੱਗ ਜਾਂਦੇ ਨੇ। ਸੋ ਆਪਾਂ ਉਸ ਸਟੇਜ ਤੇ, ਪਹਿਲੀ ਸਟੇਜ ਤੇ ਜੇ ਮਿਸ ਕਰਾਂਗੇ ਸਿੰਪਟਮ, ਤੇ ਇਹ ਨੈਕਸਟ ਸਟੇਜ ਸਿੰਪਟਮ ਹੋਣਗੇ ਜੇ ਇਹ ਸਾਰੇ ਲਿਵਰ ਕਰਕੇ ਹੋ ਰਹੇ ਨੇ। ਥਰਡ ਸਟੇਜ ਵਿੱਚ, ਕਿਉਂਕਿ ਆਪਾਂ ਡਿਸਕਸ ਕੀਤਾ ਕਿ ਲਿਵਰ ਬਾਡੀ ਦਾ ਪਾਵਰ ਹਾਊਸ ਹੈ। ਥਰਡ ਸਟੇਜ ਵਿੱਚ ਕਿਉਂਕਿ ਜਦ ਲਿਵਰ ਇੰਨਾ ਕਮਜ਼ੋਰ ਹੋ ਜਾਂਦਾ ਹੈ, ਬਾਕੀ ਆਰਗਨਸ ਨੂੰ ਐਨਰਜੀ ਨਹੀਂ ਜਾਂਦੀ, ਬਾਕੀ ਅੰਗਾਂ ਤੇ ਵੀ ਅਸਰ ਆਉਣ ਲੱਗਦਾ ਹੈ। ਥਰਡ ਸਟੇਜ ਵਿੱਚ ਬਾਕੀ ਆਰਗਨਸ ਇਫੈਕਟ ਹੁੰਦੇ ਨੇ, ਜਿਵੇਂ ਬ੍ਰੇਨ ਇਫੈਕਟ ਹੁੰਦਾ ਹੈ। ਪੇਸ਼ੈਂਟ ਨੂੰ ਲੱਗਦਾ ਹੈ ਕਿ ਦਿਨੇ ਨੀਂਦ ਜ਼ਿਆਦਾ ਆ ਰਹੀ ਹੈ, ਰਾਤ ਨੂੰ ਨੀਂਦ ਨਹੀਂ ਆ ਰਹੀ ਹੈ, ਪੂਰਾ ਦਿਨ ਲੇਟੇ ਰਹਿੰਦੇ ਨੇ ਜਾਂ ਗੱਲਾਂ ਭੁੱਲਣ ਲੱਗ ਜਾਂਦੇ ਨੇ ਜਾਂ ਬੇਹੋਸ਼ੀ ਦੀ ਹਾਲਤ ਵਿੱਚ ਜਾਂਦੇ ਨੇ। ਇਹ ਚੀਜ਼ਾਂ ਬ੍ਰੇਨ ਤੇ ਇਫੈਕਟ ਆਉਣ ਦੇ ਸਿੰਪਟਮ ਨੇ। ਐਸੇ ਤਰ੍ਹਾਂ ਫੇਫੜਿਆਂ ਤੇ ਅਸਰ ਆਣਾ, ਚੱਲਣ ਫਿਰਨ ਵਿੱਚ ਸਾਹ ਫੁੱਲਣਾ ਜਾਂ ਫੇਫੜਿਆਂ 'ਚ ਪਾਣੀ ਭਰਨਾ, ਕਿਡਨੀ ਤੇ ਅਸਰ ਆਣਾ, ਗੁਰਦੇ ਪਿਸ਼ਾਬ ਘੱਟ ਬਣਾਉਂਦੇ ਨੇ। ਕਈ ਵਾਰੀ ਗੁਰਦਿਆਂ ਦੇ ਜਿਹੜੇ ਟੈਸਟ ਹੁੰਦੇ ਨੇ, ਕ੍ਰੈਟਿਨਿਨ ਵਗੈਰਾ, ਇਹ ਵਧਣ ਲੱਗ ਜਾਂਦੇ ਨੇ। ਐਸੇ ਤਰ੍ਹਾਂ ਹਾਰਟ ਤੇ ਅਸਰ ਆਉਣ ਲੱਗਦਾ ਹੈ, ਬਲੱਡ ਪ੍ਰੈਸ਼ਰ ਲੋ ਹੋਣ ਲੱਗ ਜਾਂਦਾ ਹੈ। ਇਹ ਸਾਰੇ ਲੱਛਣ ਤੀਜੀ ਸਟੇਜ ਆਉਂਦੇ ਨੇ। ਲਿਵਰ ਪ੍ਰੋਬਲਮ ਜਿਹੜੀ ਤੀਜੀ ਸਟੇਜ ਹੈ, ਇਹ ਸਾਰੇ ਲੱਛਣ, ਬਾਕੀ ਅੰਗਾਂ ਦੇ ਲੱਛਣ ਥਰਡ ਸਟੇਜ ਆਉਂਦੇ ਨੇ ਤੇ ਚੌਥੀ ਕੋਈ ਸਟੇਜ ਨਹੀਂ ਹੁੰਦੀ। ਇਹ ਸਾਰੀਆਂ ਸਟੇਜਸ ਸਿੰਪਟਮਸ ਦੀਆਂ ਹੁੰਦੀਆਂ ਨੇ ਲਿਵਰ ਸਿਰੋਸਿਸ ਦੀਆਂ। ਹੁਣ ਇਹ ਲਿਵਰ ਸਿਰੋਸਿਸ ਕੀ ਚੀਜ਼ ਹੈ, ਆਪਾਂ ਇਹ ਵੀ ਡਿਸਕਸ ਕਰਨਾ ਹੈਗਾ। ਕੋਈ ਵੀ ਸਮੱਸਿਆ ਜੇ ਲਿਵਰ ਦੀ ਲੰਬੇ ਸਮੇਂ ਤੱਕ ਚੱਲਦੀ ਰਵੇ ਤਾਂ ਲਿਵਰ ਸਿਰੋਸਿਸ ਬਣ ਜਾਂਦਾ ਹੈ। ਠੀਕ ਹੈ, ਹੁਣ ਆਪਣਾ ਨਾਰਮਲ ਲਿਵਰ ਹੈ। ਇਹ ਨਾਰਮਲ ਲਿਵਰ ਹੌਲੀ ਹੌਲੀ ਡੈਮੇਜ ਹੋ ਕੇ ਸਟੈਪ ਬਾय ਸਟੈਪ ਚੱਲ ਕੇ ਲਿਵਰ ਸਿਰੋਸਿਸ ਬਣਾ ਦਿੰਦਾ ਹੈ। ਇਹ ਸਿਰੋਸਿਸ ਜਿਹੜਾ ਹੈਗਾ, ਇਹ ਪਰਮਾਨੈਂਟ ਡੈਮੇਜ ਹੈ। ਹੈਪੇਟਾਈਟਿਸ ਸਟੇਜ ਤੱਕ ਫਿਰ ਵੀ ਚੀਜ਼ਾਂ ਰਿਕਵਰ ਕਰ ਸਕਦੀਆਂ ਨੇ, ਰਿਵਰਸੀਬਲ ਚੀਜ਼ਾਂ ਨੇ। ਫਾਈਬਰੋਸਿਸ ਐਂਡ ਸਿਰੋਸਿਸ, ਇਹਨਾਂ ਸਟੇਜੇਸ ਵਿੱਚ ਇਹ ਚੇਂਜਸ ਇਰਰਿਵਰਸੀਬਲ ਹੈ, ਮਤਲਬ ਇਹ ਪਰਮਾਨੈਂਟ ਚੇਂਜਸ ਨੇ।
ਰਿਕਵਰੀ ਨਹੀਂ ਹੋ ਸਕਦੀ।
ਇਹਦੇ ਵਿੱਚ ਮੈਡੀਸਿਨਸ ਨਾਲ ਕੋਈ ਰਿਕਵਰੀ ਨਹੀਂ ਹੋ ਸਕਦੀ। ਸੋ ਜੇ ਆਪਾਂ ਫਾਈਬਰੋਸਿਸ, ਸਿਰੋਸਿਸ ਸਟੇਜ ਵਿੱਚ ਪਹੁੰਚ ਗਏ, ਤਦ ਆਪਾਂ ਨੂੰ ਆਲਰੇਡੀ ਲੇਟ ਆ, ਠੀਕ ਹੈ, ਤਦ ਸਿੰਪਟਮਸ ਆਲਰੇਡੀ ਐਡਵਾਂਸਡ ਨੇ, ਪ੍ਰੋਬਲਮ ਆਲਰੇਡੀ ਐਡਵਾਂਸਡ ਹੈ ਤੇ ਆਪਣੇ ਕੋਲ ਮੈਡੀਕਲ ਟ੍ਰੀਟਮੈਂਟ ਕੋਈ ਨਹੀਂ ਹੈ, ਠੀਕ ਹੈ। ਸੋ ਹੁਣ ਲਿਵਰ ਸਿਰੋਸਿਸ ਜੇ ਆਪਾਂ ਡਿਸਕਸ ਕਰੀਏ ਜਾਂ ਕੋਈ ਵੀ ਲਿਵਰ ਸਮੱਸਿਆ ਜੇ ਲੰਬੇ ਸਮੇਂ ਤੱਕ ਰਹਿੰਦੀ ਹੈ ਤੇ ਲਿਵਰ ਸਿਰੋਸਿਸ ਲਾਸਟ ਸਟੇਜ ਹੈ।
ਇਸ ਤੋਂ ਬਾਅਦ ਫਿਰ
ਲਿਵਰ ਸਿਰੋਸਿਸ ਮਤਲਬ ਲਿਵਰ ਕੰਮ ਕਰਨਾ ਬੰਦ ਕਰ ਰਿਹਾ।
ਖਤਮ।
ਠੀਕ ਹੈ। ਸੋ ਲਿਵਰ ਸਿਰੋਸਿਸ, ਕੋਈ ਵੀ ਲੰਬੇ ਸਮੇਂ ਤੱਕ ਆਪਾਂ ਲਿਵਰ ਦੀ ਪ੍ਰੋਬਲਮ ਚੱਲਦੀ ਰਹੇ, ਅਲਟੀਮੇਟਲੀ ਲਿਵਰ ਸਿਰੋਸਿਸ ਬਣ ਜਾਂਦਾ ਹੈ। ਹੁਣ ਇਹ ਸਿਰੋਸਿਸ ਬਣਦਾ ਕਿਉਂ ਹੈ? ਦੇਖੋ, ਆਪਾਂ ਡਿਸਕਸ ਕੀਤਾ ਹੈ ਕਿ ਚਲੋ ਕੁਝ ਕਾਰਨ ਹੋ ਸਕਦੇ ਨੇ। ਕੀ ਕਾਰਨ ਹੁੰਦੇ ਨੇ?
ਕੀ ਕਾਰਨ ਹੋ ਸਕਦੇ, ਬਿਲਕੁਲ।
ਠੀਕ ਹੈ। ਸੋ ਇਹ ਕਾਰਨ ਜਿਹੜੇ ਲਿਵਰ ਸਿਰੋਸਿਸ ਜਾਂ ਕੋਈ ਵੀ ਲਿਵਰ ਪ੍ਰੋਬਲਮ ਦੇ ਕਾਰਨ ਹੁੰਦੇ ਨੇ, ਜਿਹੜੇ ਮੁੱਖ ਕਾਰਨ ਅੱਜਕੱਲ ਸੁਸਾਇਟੀ ਵਿੱਚ ਹੈਗੇ ਨੇ, ਸਭ ਤੋਂ ਕਾਮਨ ਹੈ ਅਲਕੋਹਲ ਡਰਿੰਕ ਕਰਨਾ। ਜਿਹੜੇ ਲੋਕੀ ਰੈਗੂਲਰ ਸ਼ਰਾਬ ਪੀਂਦੇ ਨੇ, ਲੰਬੇ ਸਮੇਂ ਤੱਕ ਜ਼ਿਆਦਾ ਮਾਤਰਾ ਵਿੱਚ ਡਰਿੰਕ ਕਰਨਾ, ਇਹ ਸਭ ਤੋਂ ਵੱਡਾ ਕਾਰਨ ਹੈ ਕਿ ਲਿਵਰ ਡੇਲੀ ਡੈਮੇਜ ਹੋ ਰਿਹਾ। ਦੇਖੋ, ਲਿਵਰ ਬਹੁਤ ਹੀ ਜਿਹਨੂੰ ਕਹਿੰਦੇ ਕਿ ਰੈਜ਼ਿਸਟੈਂਟ ਆਰਗਨ ਹੈ ਕਿ ਇਹਨੂੰ ਅਸੀਂ ਰੈਗੂਲਰ ਡੈਮੇਜ ਵੀ ਕਰ ਰਹੇ ਹਾਂ, ਬਟ ਇਹ ਸਾਨੂੰ ਫਿਰ ਵੀ ਤਕਲੀਫ ਨਹੀਂ ਦਿੰਦਾ। ਜਦੋਂ ਉਹਦੀ ਸਹਿਣਸ਼ੀਲਤਾ ਤੋਂ ਚੀਜ਼ਾਂ ਵੱਧ ਜਾਂਦੀਆਂ ਨੇ, ਤਦ ਸਾਨੂੰ ਪ੍ਰੋਬਲਮ ਦੇਣ ਲੱਗਦਾ ਹੈ। ਬਟ ਅਸੀਂ ਲਿਵਰ ਦੀ ਪੇਸ਼ੈਂਸ ਨੂੰ ਟੈਸਟ ਨਾ ਕਰੀਏ। ਆਪਾਂ ਜੇ ਡਰਿੰਕ ਕੋਈ ਇੱਕ ਇਨਸਾਨ ਕਰ ਵੀ ਰਿਹਾ ਹੈ, ਜਾਂ ਤਾਂ ਉਹਨੂੰ ਬੰਦ ਕਰੇ ਜਾਂ ਉਹਦੀ ਮਾਤਰਾ ਘਟਾਵੇ ਜਾਂ ਉਹਦੀ ਫ੍ਰੀਕੁਐਂਸੀ ਘਟਾਵੇ। ਆਪਾਂ ਜੇ ਰੈਗੂਲਰ ਡਰਿੰਕ ਕਰ ਰਹੇ ਹਾਂ, ਲੰਬੇ ਸਮੇਂ ਤੱਕ ਡਰਿੰਕ ਕਰ ਰਹੇ ਹਾਂ, ਸੋਚ ਕੇ ਸਾਡਾ ਲਿਵਰ ਬਹੁਤ ਸਟਰੋਂਗ ਹੈ, ਆਪਾਂ ਲਿਵਰ ਦੀ ਪੇਸ਼ੈਂਸ ਨੂੰ ਟੈਸਟ ਕਰ ਰਹੇ ਹਾਂ, ਅਲਟੀਮੇਟਲੀ ਲਿਵਰ ਸਾਨੂੰ ਬਹੁਤ ਤਕਲੀਫ ਦੇਣ ਵਾਲਾ ਹੈ ਅੱਗੇ ਸਮੇਂ 'ਚ। ਸੋ ਸ਼ਰਾਬ ਦਾ ਸੇਵਨ ਸਭ ਤੋਂ ਵੱਡਾ ਕਾਰਨ ਹੈ ਪੰਜਾਬ ਤੇ ਨੇੜਲੇ ਸਟੇਟਸ ਵਿੱਚ ਜਿਹੜਾ ਲਿਵਰ ਡੈਮੇਜ ਹੋ ਰਿਹਾ। ਐਸੇ ਤਰ੍ਹਾਂ ਹੈਪੇਟਾਈਟਿਸ ਬੀ ਤੇ ਸੀ ਵਾਇਰਸਸ, ਜਿਹਨੂੰ ਕਾਲਾ ਪੀਲੀਆ ਵੀ ਕਹਿੰਦੇ ਨੇ, ਇਹ ਪੰਜਾਬ ਵਿੱਚ ਵਾਇਰਸ ਬਹੁਤ ਕਾਮਨ ਨੇ। ਇਹ ਵਾਇਰਸ ਲਿਵਰ ਨੂੰ ਹੌਲੀ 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 ਡੈਮੇਜ ਕਰਦੇ ਨੇ ਤੇ ਲਿਵਰ ਸਿਰੋਸਿਸ ਬਣਾਉਂਦੇ ਨੇ। ਤੀਸਰੀ ਚੀਜ਼ ਜਿਹੜੀ ਅੱਜਕੱਲ ਸਾਹਮਣੇ ਆ ਰਹੀ ਹੈ, ਕਿਉਂਕਿ ਪੰਜਾਬੀਆਂ ਨੇ ਤੇ ਇੰਡੀਅਨਸ ਨੇ ਸਾਰਿਆਂ ਨੇ ਵੈਸਟਰਨ ਕਲਚਰ ਨੂੰ ਅਪਣਾਇਆ ਹੈ। ਠੀਕ ਹੈ, ਵੈਸਟਰਨ ਕਲਚਰ ਨੂੰ ਅਸੀਂ ਦੋ ਤਰੀਕੇ ਨਾਲ ਅਪਣਾਇਆ। ਪਹਿਲੀ ਗੱਲ, ਪੰਜਾਬੀ ਬਹੁਤ ਮਿਹਨਤ ਕਰਦੇ ਹੁੰਦੇ ਸੀ, ਖੇਤਾਂ ਵਿੱਚ ਕੰਮ ਕਰਨਾ, ਪਾਣੀ ਲਾਣਾ, ਠੀਕ ਹੈ, ਬਿਜਾਈ ਕਰਨੀ, ਇਹ ਚੀਜ਼ਾਂ ਹੁਣ ਖਤਮ ਹੋ ਗਈਆਂ ਨੇ। ਹਰ ਕੋਈ ਬੰਦੇ ਰੱਖਦਾ ਕੰਮ ਕਰਨ ਲਈ, ਹਰ ਕੋਈ ਹਰ ਕੋਈ ਆਫਿਸ ਜੌਬ ਕਰਨਾ ਚਾਹ ਰਿਹਾ ਹੈ।
ਸੁਖਾਲਾ ਹੋ ਗਿਆ ਕੰਮ।
ਹਰ ਕੋਈ ਚਾਹੁੰਦਾ ਕਿ ਮੈਂ 9 to 5 job ਕਰਾਂ, ਸਵੇਰੇ ਉੱਠ ਕੇ ਜਾਵਾਂ, ਆਫਿਸ ਜਾ ਕੇ ਬੈਠਾਂ, ਸ਼ਾਮ ਨੂੰ ਵਾਪਸ ਘਰ ਆ ਕੇ ਬੈਠ ਜਾਵਾਂ। ਸਾਡੀ ਫਿਜ਼ੀਕਲ ਐਕਟੀਵਿਟੀ ਬਹੁਤ ਘਟ ਗਈ ਹੈ। ਪਹਿਲੀ ਗੱਲ, ਫਿਜ਼ੀਕਲ ਐਕਟੀਵਿਟੀ ਘਟਣ ਕਰਕੇ ਜੋ ਵੀ ਅਸੀਂ ਨਿਊਟ੍ਰੀਸ਼ਨ ਖਾ ਰਹੇ ਹਾਂ, ਜੋ ਵੀ ਐਨਰਜੀ ਅਸੀਂ ਲੈ ਰਹੇ ਹਾਂ, ਬਾਡੀ ਉਹ ਐਨਰਜੀ ਬਰਨ ਨਹੀਂ ਕਰ ਪਾ ਰਹੀ। ਠੀਕ ਹੈ, ਜੇ ਅਸੀਂ ਜਿੰਨੀ ਐਨਰਜੀ ਖਾਵਾਂਗੇ ਉਹ ਬਰਨ ਨਹੀਂ ਹੋਏਗੀ, ਉਹ ਐਡੀਸ਼ਨਲ ਫੈਟ ਲਿਵਰ ਤੇ ਅਫੈਕਟ ਕਰਦਾ, ਜਿਹਦੇ ਕਰਕੇ ਫੈਟੀ ਲਿਵਰ ਬਣਦਾ। ਠੀਕ ਹੈ, ਨਾਲ ਹੀ ਜੇ ਅਸੀਂ ਡਾਈਟ ਆਪਣੀ ਜਿਹੜੀ ਅਸੀਂ ਬਹੁਤ ਚੇਂਜ ਕਰ ਲਈ ਹੈ, ਪੰਜਾਬੀਆਂ ਦੀ ਡਾਈਟ ਸੀ ਮੇਨਲੀ ਹਰੀ ਪੱਤੇਦਾਰ ਸਬਜ਼ੀਆਂ ਖਾਣਾ, ਸਾਗ ਖਾਣਾ, ਤਾਜ਼ੀਆਂ ਸਬਜ਼ੀਆਂ ਖਾਣਾ, ਦੁੱਧ ਦਹੀਂ ਖਾਣਾ। ਇਹ ਚੇਂਜ ਹੋ ਕੇ ਹੁਣ ਪੀਜ਼ਾ ਆ ਗਏ ਨੇ, ਬਰਗਰ ਆ ਗਏ ਨੇ, ਸ਼ਹਿਰੀ ਫੂਡ ਤਾਂ ਪੂਰਾ ਹੀ ਚੇਂਜ ਹੋ ਗਿਆ। ਇਹ ਚੀਜ਼ਾਂ ਵਿੱਚ ਬਹੁਤ ਜ਼ਿਆਦਾ ਮਾਤਰਾ ਵਿੱਚ ਕਾਰਬੋਹਾਈਡਰੇਟਸ ਨੇ, ਬਹੁਤ ਜ਼ਿਆਦਾ ਮਾਤਰਾ ਵਿੱਚ ਨਮਕ ਹੈ। ਇਹਨਾਂ ਚੀਜ਼ਾਂ ਕਰਕੇ ਲਿਵਰ ਤੇ ਫੈਟ ਵੱਧਦਾ ਹੈ ਤੇ ਫੈਟੀ ਲਿਵਰ ਦੀ ਪ੍ਰੋਬਲਮ ਦਿਨ ਬ ਦਿਨ ਵੱਧ ਰਹੀ ਹੈ।
ਹੁਣ ਇਹ ਸਾਡਾ ਲਾਈਫ ਸਟਾਈਲ ਜਿਹੜਾ ਚੇਂਜ ਹੋਇਆ ਹੈ, ਫਿਜ਼ੀਕਲ ਐਕਟੀਵਿਟੀ ਘਟਣ ਕਰਕੇ ਤੇ ਡਾਈਟ ਚੇਂਜ ਹੋਣ ਕਰਕੇ, ਉਹਦੇ ਕਰਕੇ ਲਿਵਰ ਫੈਟੀ ਹੋ ਰਹੇ ਨੇ। ਫੈਟੀ ਲਿਵਰ ਹੀ ਹੌਲੀ ਹੌਲੀ ਡੈਮੇਜ ਹੋ ਹੋ ਕੇ ਅਲਟੀਮੇਟਲੀ ਲਿਵਰ ਸਿਰੋਸਿਸ ਬਣਾਉਂਦਾ ਹੈ। ਜੇ ਅਸੀਂ ਅੱਜ ਗੱਲ ਕਰ ਰਹੇ ਹਾਂ ਕਿ ਅਲਕੋਹਲ ਸਭ ਤੋਂ ਕਾਮਨ ਰੀਜ਼ਨ ਹੈ, ਹੋ ਸਕਦਾ ਹੈ ਆਉਣ ਵਾਲੇ 10 ਸਾਲਾਂ ਵਿੱਚ ਅਸੀਂ ਇਹ ਡਿਸਕਸ ਕਰ ਰਹੇ ਹੋਵਾਂ ਕਿ ਜੀ ਫੈਟੀ ਲਿਵਰ ਸਭ ਤੋਂ ਕਾਮਨ ਕਾਰਨ ਹੈ ਲਿਵਰ ਖਰਾਬ ਹੋਣ ਦਾ। ਜਿਹੜੇ ਹੁਣ ਫੈਟੀ ਲਿਵਰ ਹੋ ਰਹੇ ਨੇ, 10 ਸਾਲਾਂ ਬਾਅਦ ਸਭ ਤੋਂ ਜ਼ਿਆਦਾ ਰੀਜ਼ਨ, ਵੱਡਾ ਰੀਜ਼ਨ ਹੋਏਗਾ ਲਿਵਰ ਟ੍ਰਾਂਸਪਲਾਂਟ ਕਰਾਉਣ ਦਾ, ਠੀਕ ਹੈ? ਸੋ ਇਹ ਅਲਟੀਮੇਟਲੀ ਲਿਵਰ ਸਿਰੋਸਿਸ ਜਿਹੜਾ ਹੈਗਾ, ਇਹ ਆਏ ਦਿਨ ਵੱਧ ਰਿਹਾ ਹੈ। ਸਾਡਾ ਮਕਸਦ ਇਹੀ ਹੈ ਕਿ ਅਸੀਂ ਇਹਨੂੰ ਹੁਣ ਰੋਕੀਏ ਤਾਂ ਕਿ ਆਉਣ ਵਾਲੇ 10 ਸਾਲਾਂ ਵਿੱਚ ਜਿਹੜੀ ਲਿਵਰ ਦੀ ਪ੍ਰੋਬਲਮ ਇੱਕਦਮ ਵੱਧ ਕੇ ਸਾਹਮਣੇ ਆਉਣ ਵਾਲੀ ਹੈ, ਆਪਾਂ ਉਹਨੂੰ ਹੁਣ ਰੋਕ ਸਕੀਏ।
ਸਰ, ਜਿਹੜੇ ਤੁਸੀਂ ਕੈਂਪ ਲਗਾਉਂਦੇ ਹੋ, ਉਹ ਕੈਂਪ ਦੇ ਵਿੱਚ ਤੁਸੀਂ ਤੇ ਤੁਹਾਡੀ ਟੀਮ ਕਿਸ ਤਰ੍ਹਾਂ ਵਰਕ ਕਰਦੀ ਹੈ ਔਰ ਲੋਕਾਂ ਨੂੰ ਲੀਵਰ ਨੂੰ ਲੈ ਕੇ ਕਿਵੇਂ ਅਵੇਅਰ ਕਰਦੀ ਹੈ?
ਦੇਖੋ, ਜਿਹੜੇ ਕੈਂਪਸ ਹੁੰਦੇ, ਉਹਨਾਂ ਦਾ ਮਕਸਦ ਇਹੀ ਹੁੰਦਾ ਹੈ, ਜੋ ਸਾਡਾ ਅੱਜ ਮਕਸਦ ਹੈਗਾ ਕਿ ਅਸੀਂ ਲਿਵਰ ਦੀਆਂ, ਕਿਉਂਕਿ ਅਕਸਰ ਲੋਕਾਂ ਨੂੰ ਹੀ ਨਹੀਂ ਪਤਾ ਕਿ ਲਿਵਰ ਕੰਮ ਕੀ ਕਰ ਰਿਹਾ, ਕਿ ਲਿਵਰ ਕੀ ਕੰਮ ਕਰਦਾ ਹੈ, ਲਿਵਰ ਦਾ ਅਸੀਂ ਕਿਵੇਂ ਧਿਆਨ ਰੱਖਣਾ ਹੈ, ਲਿਵਰ ਨੂੰ ਕਿਹੜੀਆਂ ਚੀਜ਼ਾਂ ਅਸੀਂ ਡਾਈਟ ਵਿੱਚ ਜਾਂ ਆਪਣੇ ਰਹਿਣ ਸਹਿਣ ਵਿੱਚ ਐਸੀਆਂ ਕਰ ਰਹੇ ਜਿਹੜੇ ਲਿਵਰ ਨੂੰ ਡੈਮੇਜ ਕਰ ਰਹੀਆਂ, ਉਹ ਅਸੀਂ ਲਾਈਫ 'ਚੋਂ ਹਟਾ ਸਕੀਏ। ਲਿਵਰ ਸਿਰੋਸਿਸ ਕੀ ਹੁੰਦਾ ਹੈ, ਲਿਵਰ ਸਿਰੋਸਿਸ ਦਾ ਇਲਾਜ ਕੀ ਹੈ, ਠੀਕ ਹੈ, ਇਹ ਚੀਜ਼ਾਂ ਆਪਾਂ ਡਿਸਕਸ ਕਰਦੇ ਹਾਂ ਤਾਂ ਕਿ ਪਹਿਲੀ ਗੱਲ ਅਸੀਂ ਲਿਵਰ ਦੀ ਪ੍ਰੋਬਲਮ ਹਟਾ ਸਕੀਏ, ਪ੍ਰੋਬਲਮ ਹੈ ਤਾਂ ਉਹਨੂੰ ਡਾਇਗਨੋਸ ਕਰ ਸਕੀਏ, ਜੇ ਡਾਇਗਨੋਸ ਹੋ ਗਈ ਉਹਦਾ ਇਲਾਜ ਸੋਚ ਸਕੀਏ।
ਇਲਾਜ ਹੋ ਸਕੀਏ।
ਕਿਉਂਕਿ ਲੋਕਾਂ ਨੂੰ ਹੀ ਨਹੀਂ ਪਤਾ ਕਿ ਲਿਵਰ ਦੀ ਪ੍ਰੋਬਲਮ ਹੈ ਜੀ, ਇਲਾਜ ਕੀ ਕਰਨਾ ਹੈ। ਠੀਕ ਹੈ, ਕੋਈ ਆਯੁਰਵੇਦਾ ਵਾਲਿਆਂ ਕੋਲ ਭਟਕ ਰਿਹਾ ਹੈ, ਕੋਈ ਪਹਾੜਾਂ 'ਚ ਜਾ ਰਿਹਾ ਹੈ, ਕੋਈ ਕਹਿੰਦਾ ਜੀ ਮੈਂ ਹੋਮਿਓਪੈਥੀ ਨਾਲ ਠੀਕ ਹੋ ਜਾਣਾ, ਲੇਕਿਨ ਲਿਵਰ ਸਿਰੋਸਿਸ ਇੱਕ ਪਰਮਾਨੈਂਟ ਬਿਮਾਰੀ ਹੈ। ਇਹਦਾ ਦਵਾਈਆਂ ਨਾਲ ਇਲਾਜ ਹੀ ਨਹੀਂ ਹੈ, ਨਾ ਹੀ ਆਯੁਰਵੇਦਾ 'ਚ, ਨਾ ਹੀ ਐਲੋਪੈਥੀ 'ਚ, ਨਾ ਹੀ ਹੋਮਿਓਪੈਥੀ 'ਚ। ਦੇਖੋ, ਮੈਂ ਐਲੋਪੈਥਿਕ ਡਾਕਟਰ ਹਾਂ, ਬਟ ਜਿਹੜੇ ਸਾਡੇ ਕੁਲੀਗ ਜਿਹੜੇ ਸਰਟੀਫਾਈਡ ਆਯੁਰਵੇਦਾ ਤੇ ਹੋਮਿਓਪੈਥੀ ਦੇ ਡਾਕਟਰ ਨੇ, ਉਹ ਵੀ ਕਹਿੰਦੇ ਨੇ ਜੀ ਸਿਰੋਸਿਸ ਦਾ ਇਲਾਜ ਉਹਨਾਂ ਕੋਲ ਵੀ ਨਹੀਂ ਹੈ।
ਨਹੀਂ ਹੈਗਾ।
ਕਿਤਾਬ ਜਿਹੜਾ ਉਹ ਰੈਗੂਲਰ ਉਹਨਾਂ ਨੇ ਕਿਤਾਬਾਂ 'ਚ ਪੜ੍ਹਾਈ ਕੀਤੀ ਹੈ, ਉਹਦੇ ਵਿੱਚ ਨਹੀਂ ਹੈ। ਹਾਂ, ਕੋਈ ਟ੍ਰਾਇਲ ਬੇਸ ਤੇ ਕੋਈ ਕਰ ਰਿਹਾ ਹੈ। ਦੇਖੋ, ਟ੍ਰਾਇਲ ਬੇਸ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ
ਬਟ ਉਹਦੇ ਕੋਈ ਰਿਜ਼ਲਟਸ ਕੋਈ ਇਦਾਂ ਸਾਹਮਣੇ ਨਹੀਂ ਆਇਆ ਕਿ ਜੀ ਅਸੀਂ ਲਿਵਰ ਸਿਰੋਸਿਸ ਠੀਕ ਕਰਤਾ ਨਾ। ਇਦਾਂ ਦੀ ਕੋਈ ਸਟੱਡੀ ਅਜੇ ਤੱਕ ਆਈ ਨਹੀਂ, ਕਿਉਂਕਿ ਦੁਨੀਆ ਵਿੱਚ ਕੋਈ ਐਸੀ ਦਵਾਈ ਹੀ ਨਹੀਂ ਬਣੀ ਜਿਹੜੀ ਲਿਵਰ ਸਿਰੋਸਿਸ ਨੂੰ ਠੀਕ ਕਰ ਸਕੇ। ਹੁਣ ਅਸੀਂ ਡਿਸਕਸ ਕੀਤਾ ਹੈ ਕਿ ਲਿਵਰ ਸਿਰੋਸਿਸ ਕਿਸ ਕਾਰਨ ਤੋਂ ਹੁੰਦਾ ਹੈ, ਕੀ ਉਹਦੇ ਲੱਛਣ ਹੁੰਦੇ ਨੇ। ਹੁਣ ਇਹਦਾ ਇਲਾਜ ਕੀ ਹੈ? ਦੇਖੋ, ਜਦੋਂ ਪੇਸ਼ੈਂਟ ਨੂੰ ਇਹ ਸਾਰੇ ਲੱਛਣ ਆਉਣ ਲੱਗ ਪੈਂਦੇ ਨੇ ਕਿ ਭੁੱਖ ਘਟਣਾ ਹੈ, ਪਾਣੀ ਭਰ ਰਿਹਾ ਪੈਰਾਂ 'ਚ, ਪਾਣੀ ਪੇਟ 'ਚ ਭਰ ਰਿਹਾ, ਪੀਲੀਆ ਹੋ ਰਿਹਾ ਹੈ, ਐਨਰਜੀ ਲੈਵਲ ਲੋ ਨੇ, ਬਾਕੀ ਅੰਗਾਂ ਤੇ ਅਸਰ ਆ ਰਿਹਾ, ਉਦੋਂ ਪੇਸ਼ੈਂਟ ਨੂੰ ਦਵਾਈਆਂ ਨਾਲ ਅਸੀਂ ਕੁਝ ਨਹੀਂ ਕਰ ਸਕਦੇ। ਕੋਈ ਵੀ ਦਵਾਈ ਐਸੀ ਨਹੀਂ ਬਣੀ ਜਿਹੜੀ ਲਿਵਰ ਨੂੰ, ਸਿਰੋਸਿਸ ਵਾਲੇ ਲਿਵਰ ਨੂੰ ਨਾਰਮਲ ਲਿਵਰ ਵਿੱਚ ਤਬਦੀਲ ਕਰ ਸਕੇ। ਹੁਣ ਇਸ ਸਟੇਜ ਵਿੱਚ ਆਪਣੇ ਕੋਲ ਇੱਕੋ ਇੱਕ ਆਪਸ਼ਨ ਬਚਦੀ ਹੈ, ਉਹ ਹੈ ਲਿਵਰ ਟ੍ਰਾਂਸਪਲਾਂਟ। ਹੁਣ ਲਿਵਰ ਟ੍ਰਾਂਸਪਲਾਂਟ ਕਿਉਂ ਜ਼ਰੂਰੀ ਹੈ?
ਕਿਉਂਕਿ ਜੇ ਆਪਣਾ ਲਿਵਰ ਡੈਮੇਜ ਲਿਵਰ ਨਾਲ ਅਸੀਂ ਜਿਵਾਂਗੇ ਤਾਂ ਇੱਕ ਅਸੀਂ ਐਡੀਸ਼ਨਲ ਰਿਸਕ ਲੈ ਕੇ ਜੀ ਰਹੇ ਹਾਂ ਕਿ ਕਦੋਂ ਇਹ ਸਮੱਸਿਆਵਾਂ ਇੰਨੀਆਂ ਵੱਧ ਜਾਣ ਕਿ ਲਾਈਫ ਦਾ ਖਤਰਾ ਹੋ ਜਾਵੇ। ਸਿਰੋਸਿਸ ਆਪਣੇ ਆਪ ਵਿੱਚ ਹੀ ਲਾਈਫ ਦਾ ਖਤਰਾ ਨਾਰਮਲ ਇਨਸਾਨ ਨਾਲੋਂ 40 ਤੋਂ 60% ਵਧਾਉਂਦਾ ਹੈ, ਕਿ ਜੇ ਕਿਸੇ ਪੇਸ਼ੈਂਟ ਨੂੰ ਲਿਵਰ ਸਿਰੋਸਿਸ ਦੀ ਪ੍ਰੋਬਲਮ ਹੈ, ਨਾਰਮਲ ਇਨਸਾਨ ਨਾਲੋਂ 60% ਤੱਕ ਰਿਸਕ ਹੈ ਲਾਈਫ ਦਾ ਆਉਣ ਵਾਲੇ 6 ਮਹੀਨਿਆਂ ਵਿੱਚ। ਕਿਉਂਕਿ ਬਾਡੀ ਦਾ ਪਾਵਰ ਹਾਊਸ ਹੀ ਡਾਊਨ ਹੋ ਰਿਹਾ ਹੈ, ਠੀਕ ਹੈ? ਸੋ ਬਾਕੀ ਅੰਗਾਂ ਤੇ ਡੈਮੇਜ ਇੰਨਾ ਜ਼ਿਆਦਾ ਆ ਰਿਹਾ ਹੈ ਕਿ ਸਾਰੇ ਆਰਗਨ ਆਏ ਦਿਨ ਖਤਮ ਹੋ ਰਹੇ ਨੇ। ਸੋ ਟ੍ਰਾਂਸਪਲਾਂਟ ਕਰਕੇ ਅਸੀਂ ਇੱਕ ਨਵਾਂ ਜੀਵਨ ਦੇ ਸਕਦੇ ਹਾਂ ਪੇਸ਼ੈਂਟ ਨੂੰ, ਕਿ ਟ੍ਰਾਂਸਪਲਾਂਟ ਕਰੀਏ, ਪੇਸ਼ੈਂਟ ਨੂੰ ਇੱਕ ਨਵਾਂ ਜੀਵਨ ਮਿਲੇ, ਦੁਬਾਰਾ ਤੋਂ ਐਨਰਜੀ ਲੈਵਲ ਨਾਰਮਲ ਹੋਣ ਤੇ ਉਹ ਇੱਕ ਨਾਰਮਲ ਲਾਈਫ ਜੀ ਸਕੇ। ਪਰ ਉਹਨਾਂ ਚੀਜ਼ਾਂ ਨੂੰ ਆਪਣੀ ਲਾਈਫ ਚੋਂ ਹਟਾਉਣਾ ਪੈਂਦਾ ਹੈ ਜਿਨ੍ਹਾਂ ਕਰਕੇ ਪਹਿਲਾ ਲਿਵਰ ਖਰਾਬ ਹੋਇਆ।
ਪਹਿਲਾ ਲਿਵਰ ਖਰਾਬ।
ਜੇ ਆਪਾਂ ਉਨੇ ਹੀ ਪ੍ਰੋਬਲਮਸ ਨੂੰ ਦੁਬਾਰਾ ਲੈ ਕੇ ਆਵਾਂਗੇ ਤਾਂ ਨਵਾਂ ਲਿਵਰ ਵੀ ਖਰਾਬ ਹੋਏਗਾ। ਸੋ ਆਪਾਂ ਨੂੰ ਪਹਿਲਾਂ ਦੇਖਣਾ ਕਿ ਕਾਰਨ ਕੀ ਹੈ, ਟ੍ਰਾਂਸਪਲਾਂਟ ਕਰਕੇ ਉਹ ਕਾਰਨ ਨੂੰ ਵੀ ਹਟਾਉਣਾ ਹੈ।
ਜੇ ਟ੍ਰਾਂਸਪਲਾਂਟ ਦੀ ਗੱਲ ਕਰਾਂ ਤੇ ਉਹ ਕਿਵੇਂ ਹੋ ਸਕਦਾ ਵਾ? ਮਤਲਬ ਜੇ ਆਪਾਂ ਡੋਨਰ ਦੀ ਗੱਲ ਕਰੀਏ ਤਾਂ ਉਹਦਾ ਮੈਚ ਕੀ ਹੋਣਾ ਚਾਹੀਦਾ ਜਿਹਦਾ ਆਪਾਂ ਟ੍ਰਾਂਸਪਲਾਂਟ ਕਰਨਾ ਲੀਵਰ?
ਬਿਲਕੁਲ।
ਕਿਹੜੀਆਂ ਕਿਹੜੀਆਂ ਫਾਰਮੈਲਿਟੀਆਂ ਹੁੰਦੀਆਂ ਨੇ ਜਿਹੜੀ ਤੁਸੀਂ ਫੋਲੋ ਕਰਦੇ ਹੋ?
ਹਾਂਜੀ, ਦੇਖੋ, ਲਿਵਰ ਟ੍ਰਾਂਸਪਲਾਂਟ ਬਾਡੀ ਵਿੱਚ ਹੋਣ ਵਾਲਾ ਸਭ ਤੋਂ ਵੱਡਾ ਆਪਰੇਸ਼ਨ ਹੈ। ਜੇ ਅਸੀਂ ਕੋਈ ਵੀ ਆਰਗਨ ਟ੍ਰਾਂਸਪਲਾਂਟ ਦੀ ਗੱਲ ਕਰੀਏ, ਸਭ ਤੋਂ ਕੰਪਲੈਕਸ ਤੇ ਸਭ ਤੋਂ ਵੱਡਾ ਆਪਰੇਸ਼ਨ ਲਿਵਰ ਟ੍ਰਾਂਸਪਲਾਂਟ ਹੈ। ਹੁਣ ਲਿਵਰ ਟ੍ਰਾਂਸਪਲਾਂਟ ਲਈ ਸਾਨੂੰ ਜ਼ਰੂਰਤ ਹੁੰਦੀ ਹੈ ਨਵੇਂ ਲਿਵਰ ਦੀ, ਕਿ ਜੇ ਪੁਰਾਣਾ ਲਿਵਰ ਡੈਮੇਜ ਹੋ ਗਿਆ, ਅਸੀਂ ਨਵਾਂ ਲਿਵਰ ਲਗਾਉਣਾ ਹੈ ਤੇ ਸਾਨੂੰ ਲਿਵਰ ਚਾਹੀਦਾ ਹੈ। ਲਿਵਰ ਦੋ ਦੋ ਜ਼ਰੀਏ ਤੋਂ ਆ ਸਕਦਾ ਹੈ।
ਠੀਕ ਹੈ।
ਇੱਕ ਹੁੰਦਾ ਹੈ ਬ੍ਰੇਨ ਡੈਡ ਡੋਨੇਸ਼ਨ, ਕਿ ਦੇਖੋ, ਹਸਪੀਟਲ ਵਿੱਚ ਕੋਈ ਪੇਸ਼ੈਂਟ ਹੈ ਜਿਹੜਾ ਬ੍ਰੇਨ ਡੈਡ ਹੋ ਗਿਆ।
ਠੀਕ ਹੈ।
ਠੀਕ ਹੈ, ਉਹਨਾਂ ਦੇ ਕੋਈ ਸਿਰ ਤੇ ਸੱਟ ਵੱਜੀ ਹੈ, ਕੋਈ ਐਕਸੀਡੈਂਟ ਹੋ ਗਿਆ ਜਾਂ ਕੋਈ ਖੂਨ ਦੀ ਨਸ ਫਟ ਗਈ ਤੇ ਬ੍ਰੇਨ ਡੈਡ ਹੋ ਗਿਆ, ਪਰ ਉਹਨਾਂ ਦੀ ਧੜਕਣ ਚੱਲ ਰਹੀ ਹੈ, ਬਾਕੀ ਅੰਗਾਂ ਨੂੰ ਬਲੱਡ ਪਹੁੰਚ ਰਿਹਾ ਹੈ। ਉਸ ਪੇਸ਼ੈਂਟ ਦੇ ਪਰਿਵਾਰ ਵਾਲੇ ਜੇ ਉਹਨਾਂ ਦੇ ਪੇਸ਼ੈਂਟ ਦਾ ਅੰਗ ਦਾਨ ਕਰਨਾ ਚਾਹੁੰਦੇ ਨੇ ਕਿ ਜੀ ਅਸੀਂ ਸਾਡੇ ਪੇਸ਼ੈਂਟ ਤਾਂ ਹੁਣ ਇਸ ਦੁਨੀਆ ਤੋਂ ਜਾ ਰਹੇ ਨੇ, ਕਿਉਂਕਿ ਬ੍ਰੇਨ ਡੈਡ ਹੋ ਗਿਆ ਤਾਂ ਇਨਸਾਨ ਖਤਮ।
ਖਤਮ ਹੋ ਗਿਆ, ਬਿਲਕੁਲ।
ਤੇ ਅਸੀਂ ਉਹਨਾਂ ਦੇ ਅੰਗ ਦਾਨ ਕਰਨਾ ਚਾਹੁੰਦੇ ਹਾਂ। ਜੇ ਉਹਨਾਂ ਦੇ ਅੰਗ ਚੰਗੀ ਸਿਹਤ ਵਿੱਚ ਨੇ, ਉਹਨਾਂ ਦੇ ਅਸੀਂ ਆਪਰੇਸ਼ਨ ਕਰਕੇ ਉਹਨਾਂ ਦੇ ਜਿਹੜੇ ਜਿਹੜੇ ਅੰਗ ਚੰਗੇ ਨੇ, ਉਹ ਆਪਰੇਸ਼ਨ ਕਰਕੇ ਬਾਕੀ ਜਿਹੜੇ ਜ਼ਰੂਰਤਮੰਦ ਪੇਸ਼ੈਂਟਸ ਹੈ ਉਹਨਾਂ ਨੂੰ ਦੇ ਸਕਦੇ ਹਾਂ।
ਠੀਕ ਹੈ।
ਸੋ ਉਸ ਬ੍ਰੇਨ ਡੈਡ ਪੇਸ਼ੈਂਟ ਤੋਂ ਅਸੀਂ ਪੂਰਾ ਦਾ ਪੂਰਾ ਲਿਵਰ ਕੱਢ ਕੇ ਇੱਕ ਨਵੇਂ ਪੇਸ਼ੈਂਟ ਨੂੰ ਲਗਾ ਸਕਦੇ ਹਾਂ ਜਿਹਦਾ ਲਿਵਰ ਖਰਾਬ ਹੋ ਚੁੱਕਿਆ ਹੈ। ਸੋ ਜਿਹੜਾ ਡੈਮੇਜ ਲਿਵਰ ਹੈ, ਉਹ ਅਸੀਂ ਪੂਰਾ ਕੱਢ ਦਿੰਦੇ ਹਾਂ, ਉਹਦੀ ਜਗ੍ਹਾ ਨਵਾਂ ਲਿਵਰ ਲਗਾ ਦਿੰਦੇ ਹਾਂ।
ਮਤਲਬ ਮੈਚਿੰਗ ਦਾ ਕੋਈ ਰੌਲਾ ਨਹੀਂ ਹੈ?
ਸਿਰਫ ਬਲੱਡ ਗਰੁੱਪ ਮੈਚਿੰਗ ਕਰਨੀ ਹੁੰਦੀ ਹੈ। ਉਸ ਤੋਂ ਜ਼ਿਆਦਾ ਲਿਵਰ ਜਿਹੜਾ ਅਸੀਂ ਲੈ ਰਹੇ ਹਾਂ, ਉਹ ਨਾਰਮਲ ਹੋਣਾ ਚਾਹੀਦਾ, ਹੈਲਦੀ ਹੋਣਾ ਚਾਹੀਦਾ।
ਠੀਕ ਹੈ।
ਸੋ ਆਪਾਂ ਪਹਿਲਾ ਆਪਸ਼ਨ ਜਿਹੜੀ ਡਿਸਕਸ ਕੀਤੀ ਹੈ ਬ੍ਰੇਨ ਡੈਡ ਡੋਨੇਸ਼ਨ ਦੀ, ਇਹਨੂੰ ਕੈਡਾਵੈਰਿਕ ਡੋਨੇਸ਼ਨ ਵੀ ਕਹਿੰਦੇ ਨੇ। ਸੋ ਇਹਦਾ ਤਾਂ ਸੋਰਸ ਇਹੀ ਹੈ ਕਿ ਹਸਪੀਟਲਸ ਵਿੱਚ ਕੋਈ ਬ੍ਰੇਨ ਡੈਡ ਪੇਸ਼ੈਂਟਸ ਜੇ ਉਹਨਾਂ ਦੀ ਫੈਮਿਲੀਜ਼ ਰੈਡੀ ਹੋਣ ਤਾਂ ਉਹਨਾਂ ਤੋਂ ਆਰਗਨਸ ਆਪਾਂ ਲੈ ਸਕਦੇ ਹਾਂ।
ਠੀਕ ਹੈ।
ਦੂਸਰਾ ਆਪਸ਼ਨ ਕੀ ਹੈ? ਲਿਵਰ ਟਰਾਂਸਪਲਾਂਟ ਲਈ ਕਿ ਲਿਵਰ ਜਿਹੜਾ ਹੈਗਾ, ਕੋਈ ਇੱਕ ਹੈਲਦੀ ਇਨਸਾਨ, ਜਿਹੜਾ ਜੀਵਿਤ ਇਨਸਾਨ ਹੈ, ਲਿਵਿੰਗ ਡੋਨਰ, ਉਹ ਆਪਣੇ ਲਿਵਰ ਦਾ ਇੱਕ ਹਿੱਸਾ ਡੋਨੇਟ ਕਰੇ। ਦੇਖੋ, ਇੱਕ ਨਾਰਮਲ ਹੈਲਦੀ ਇਨਸਾਨ ਆਪਣੇ ਲਿਵਰ ਦਾ ਇੱਕ ਹਿੱਸਾ ਡੋਨੇਟ ਕਰ ਸਕਦਾ ਹੈ ਤੇ ਆਪ ਵੀ ਨਾਰਮਲ ਲਾਈਫ ਜੀ ਸਕਦਾ ਹੈ, ਠੀਕ ਹੈ?
ਠੀਕ ਹੈ।
ਹੁਣ ਲਿਵਰ ਡੋਨਰ ਕੌਣ ਹੋ ਸਕਦਾ ਹੈ? ਜਿਹੜਾ ਵੀ ਇਨਸਾਨ ਪੇਸ਼ੈਂਟ ਦਾ ਰਿਸ਼ਤੇਦਾਰ ਹੈ। ਜਿਵੇਂ ਕੋਈ ਪੇਸ਼ੈਂਟ ਹੈ ਜਿਹਨੂੰ ਲਿਵਰ ਟ੍ਰਾਂਸਪਲਾਂਟ ਦੀ ਲੋੜ ਹੈ, ਉਹਦੇ ਰਿਸ਼ਤੇਦਾਰ ਹੀ ਉਹਨਾਂ ਨੂੰ ਲਿਵਰ ਡੋਨੇਟ ਕਰ ਸਕਦੇ ਨੇ।
ਬਲੱਡ ਰਿਲੇਸ਼ਨ ਤੋਂ?
ਬਲੱਡ ਰਿਲੇਸ਼ਨ ਦੀ ਲੋੜ ਨਹੀਂ ਹੈ। ਕੋਈ ਵੀ ਰਿਸ਼ਤੇਦਾਰ, ਜਿਵੇਂ ਵਾਈਫ ਬਲੱਡ ਰਿਲੇਸ਼ਨ ਨਹੀਂ ਹੁੰਦੇ, ਲੇਕਿਨ ਵਾਈਫ ਵੀ ਡੋਨੇਟ ਕਰ ਸਕਦੀ ਹੈ ਹਸਬੈਂਡ ਨੂੰ ਜਾਂ ਹਸਬੈਂਡ ਵਾਈਫ ਨੂੰ ਕਰ ਸਕਦੇ ਨੇ। ਬੱਚੇ ਡੋਨੇਟ ਕਰ ਸਕਦੇ ਨੇ ਪੇਰੈਂਟਸ ਨੂੰ, ਪੇਰੈਂਟਸ ਬੱਚਿਆਂ ਨੂੰ, ਐਵੇਂ ਹੀ ਗ੍ਰੈਂਡ ਪੇਰੈਂਟਸ, ਗ੍ਰੈਂਡ ਚਿਲਡਰਨ, ਚਾਚਾ, ਤਾਇਆ, ਮਾਮਾ, ਭੂਆ, ਫੁੱਫੜ, ਕੋਈ ਵੀ ਜੋ ਵੀ ਰਿਸ਼ਤੇਦਾਰੀ ਵਿੱਚ ਹੋਵੇ, because government of India ਦਾ ਇਹ ਰੂਲ ਹੈ, ਲਾਅ ਹੈ ਕਿ ਲਿਵਰ ਜਾਂ ਕੋਈ ਵੀ ਆਰਗਨ ਟ੍ਰਾਂਸਪਲਾਂਟ, ਆਰਗਨ ਡੋਨੇਸ਼ਨ ਸਿਰਫ ਰਿਸ਼ਤੇਦਾਰ ਹੀ ਕਰ ਸਕਦੇ ਨੇ। ਕੋਈ ਬਾਹਰਲਾ ਵਿਅਕਤੀ, ਕੋਈ ਅਨਨੋਨ ਵਿਅਕਤੀ ਨਹੀਂ ਕਰ ਸਕਦਾ। ਜੇ ਲਿਵਿੰਗ ਡੋਨਰ ਦੀ ਗੱਲ ਕਰੀਏ, ਬ੍ਰੇਨ ਡੈਡ ਵਿੱਚ ਤਾਂ ਕੋਈ ਵੀ ਅਨਨੋਨ ਵੀ ਕਰ ਸਕਦਾ ਹੈ, ਪਰ ਲਿਵਿੰਗ ਡੋਨਰ ਪਹਿਲੀ ਗੱਲ ਫੈਮਿਲੀ 'ਚ ਹੋਣੇ ਚਾਹੀਦੇ ਨੇ। ਡੋਨਰ ਦੀ ਉਮਰ 18 ਤੋਂ 55 ਦੇ ਵਿੱਚ ਹੋਣੀ ਚਾਹੀਦੀ। ਬਲੱਡ ਗਰੁੱਪ ਡੋਨਰ ਦਾ ਪੇਸ਼ੈਂਟ ਨਾਲ ਮੈਚ ਹੋਣਾ ਚਾਹੀਦਾ ਜਾਂ O group ਹੋਣਾ ਚਾਹੀਦਾ, ਕਿਉਂਕਿ O group ਅਸੀਂ ਜਾਣਦੇ ਹਾਂ ਕਿ ਹਰ ਕਿਸੇ ਨੂੰ ਬਲੱਡ ਵੀ ਡੋਨੇਟ ਕਰ ਸਕਦੇ ਨੇ, ਇਸੇ ਤਰ੍ਹਾਂ ਉਹ ਆਪਣਾ ਆਰਗਨ ਵੀ ਡੋਨੇਟ ਕਰ ਸਕਦੇ ਨੇ। ਤੇ ਚੌਥੀ ਚੀਜ਼, ਉਹਨਾਂ ਦਾ ਲਿਵਰ ਹੈਲਦੀ ਹੋਣਾ ਚਾਹੀਦਾ ਹੈ, ਕਿਉਂਕਿ ਇੱਕ ਹੈਲਦੀ ਲਿਵਰ ਵਾਲਾ ਇਨਸਾਨ ਹੀ ਆਪਣੇ ਲਿਵਰ ਦਾ ਇੱਕ ਹਿੱਸਾ ਡੋਨੇਟ ਕਰ ਸਕਦਾ ਹੈ। ਹੁਣ ਇਹਦੇ ਵਿੱਚ ਅਸੀਂ ਸੋਚਣ ਵਾਲੀ ਗੱਲ ਹੈ ਕਿ ਜੇ ਲਿਵਰ ਦਾ ਇੱਕ ਹਿੱਸਾ ਕੱਢ ਫਿਰ ਕਿਵੇਂ ਬਿਲਕੁਲ ਬਿਲਕੁਲ।
ਹਿੱਸਾ ਹੀ ਚਲ ਗਿਆ, ਫਿਰ ਕਿਵੇਂ ਚੱਲ ਸਕਦਾ ਕੰਮ?
ਦੇਖੋ, ਸਭ ਤੋਂ ਇੰਪੋਰਟੈਂਟ ਗੱਲ ਇੱਥੇ ਸਮਝਣ ਵਾਲੀ ਇਹ ਹੈ ਕਿ ਲਿਵਰ ਹੀ ਬਾਡੀ ਦਾ ਇਕਲੌਤਾ ਅੰਗ ਹੈ ਜਿਹੜਾ ਦੁਬਾਰਾ ਗਰੋ ਕਰ ਸਕਦਾ ਹੈ। ਜੇ ਅਸੀਂ ਲਿਵਰ ਦਾ ਆਪਰੇਸ਼ਨ ਕਰਕੇ 70% ਹਿੱਸਾ ਵੀ ਕੱਢ ਦਈਏ
ਤੇ ਉਹ ਦੁਬਾਰਾ ਬਣੇਗਾ ਫਿਰ?
30% ਵੀ ਪਿੱਛੇ ਛੱਡ ਦਈਏ, ਤਾਂ ਉਹ ਦੁਬਾਰਾ 3 ਮਹੀਨਿਆਂ 'ਚ ਉਨਾ ਹੀ ਬਣ ਜਾਂਦਾ ਜਿੰਨਾ ਆਪਰੇਸ਼ਨ ਤੋਂ ਪਹਿਲਾਂ ਹੈ। ਸਾਡੀ ਬਾਡੀ ਵਿੱਚ ਸਿਰਫ ਲਿਵਰ ਹੀ ਇੱਕ ਐਸਾ ਅੰਗ ਹੈ ਜਿਹਦੇ ਕੋਲ ਇਹ ਖਾਸੀਅਤ ਹੈ ਤੇ ਅਕਸਰ ਲੋਕਾਂ ਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੁੰਦੀ। ਸੋ ਜਿਹੜੇ ਵੀ ਆਪਣੇ ਲਿਵਿੰਗ ਡੋਨਰਸ ਨੇ, ਉਹਨਾਂ ਦਾ ਅਸੀਂ ਅੱਧਾ ਲਿਵਰ, ਕਰੀਬ 50 ਤੋਂ 60% ਲਿਵਰ ਲੈ ਲਈਦਾ। ਉਹਨਾਂ ਕੋਲ 40 ਤੋਂ 50% ਲਿਵਰ ਬਚਦਾ ਹੈ, ਜਿਹੜਾ 3 ਮਹੀਨਿਆਂ 'ਚ ਦੁਬਾਰਾ ਉਨਾ ਹੀ ਬਣ ਜਾਂਦਾ ਹੈ। ਤੇ ਜਿਹੜਾ ਅੱਧਾ ਲਿਵਰ ਅਸੀਂ ਪੇਸ਼ੈਂਟ ਨੂੰ ਦਿੰਨੇ ਆ, ਉਹ ਵੀ ਦੁਬਾਰਾ ਗਰੋ ਕਰ ਜਾਂਦਾ ਹੈ।
ਮਤਲਬ ਉਹ ਵੀ ਪੂਰਾ ਹੋ ਜਾਂਦਾ?
ਉਹ ਵੀ ਪੂਰਾ ਗਰੋ ਕਰ ਜਾਂਦਾ, ਬਿਲਕੁਲ ਬਿਲਕੁਲ। ਦੇਖੋ, ਇਹ ਲਿਵਰ ਦੀ ਖਾਸੀਅਤ ਹੈ ਤੇ ਇਸ ਖਾਸੀਅਤ ਨੂੰ ਅਸੀਂ ਟ੍ਰਾਂਸਪਲਾਂਟ ਵਿੱਚ ਯੂਜ਼ ਕਰੀਦਾ ਹੈ। 90% ਟ੍ਰਾਂਸਪਲਾਂਟ ਇੰਡੀਆ ਵਿੱਚ ਇਸੇ ਵਿਧੀ ਨਾਲ ਕੀਤੇ ਜਾਂਦੇ ਨੇ ਕਿ ਕੋਈ ਨਾ ਕੋਈ ਪਰਿਵਾਰ ਵਾਲਾ ਹੀ ਆਪਣੇ ਲਿਵਰ ਦਾ ਇੱਕ ਹਿੱਸਾ ਡੋਨੇਟ ਕਰਦਾ ਹੈ। ਅਸੀਂ ਰੀਸੈਂਟਲੀ ਇੱਕ ਟ੍ਰਾਂਸਪਲਾਂਟ ਕੀਤਾ ਹੈ, ਨਿਊਜ਼ ਵਿੱਚ ਵੀ ਸੀਗਾ, ਜਿਹਦੇ ਵਿੱਚ ਇੱਕ ਵਾਈਫ ਨੇ ਆਪਣੇ ਹਸਬੈਂਡ ਨੂੰ 65% ਲਿਵਰ ਡੋਨੇਟ ਕੀਤਾ ਹੈ ਤੇ ਉਹਨਾਂ ਦੀ ਇੰਟਰਵਿਊ ਵੀ ਅਸੀਂ ਕਰਵਾਈ ਹੈ। ਉਹਨਾਂ ਨੂੰ 1.5 ਮਹੀਨਾ ਹੋਇਆ ਹੈ ਤੇ ਵਾਈਫ ਬਿਲਕੁਲ ਨਾਰਮਲ। ਤੁਸੀਂ ਉਹਨਾਂ ਨੂੰ ਦੇਖ ਕੇ ਦੱਸ ਨਹੀਂ ਸਕਦੇ ਕਿ ਉਹਨਾਂ ਦੇ ਕੋਈ ਆਪਰੇਸ਼ਨ ਹੋਇਆ। 65% ਲਿਵਰ ਦੇਣ ਤੋਂ ਬਾਅਦ ਵੀ 35% ਲਿਵਰ ਦੇ ਨਾਲ ਉਹ ਬਿਲਕੁਲ ਨਾਰਮਲ ਦਿਨਚਰਿਆ ਵਿੱਚ ਆਪਣੀ ਜ਼ਿੰਦਗੀ ਬਿਤਾ ਰਹੇ ਨੇ, ਘਰ ਦਾ ਸਾਰਾ ਕੰਮਕਾਜ ਕਰ ਰਹੇ ਨੇ। ਉਹਨਾਂ ਨੂੰ ਪਤਾ ਵੀ ਨਹੀਂ ਚੱਲਣਾ ਕਿ ਕਦੋਂ 3 ਮਹੀਨਿਆਂ 'ਚ ਉਹਨਾਂ ਦਾ ਲਿਵਰ ਪੂਰਾ ਬਣ ਜਾਣਾ। ਇਹ ਲਿਵਰ ਦੀ ਬਿਊਟੀ ਹੈ, ਆਪਾਂ ਕਹਿੰਦੇ ਆ ਕਿ ਇਸੀ ਖਾਸੀਅਤ ਨੂੰ ਆਪਾਂ ਯੂਜ਼ ਕਰੀਦਾ।
ਡਾਕਟਰ ਸਾਹਿਬ, ਆਪਾਂ ਗੱਲ ਕੀਤੀ ਹੈ ਕਿ ਲੀਵਰ ਨੂੰ ਖਰਾਬ ਹੋਣ ਤੋਂ ਕਿਵੇਂ ਬਚਾਇਆ ਜਾਵੇ। ਜੇ ਲੀਵਰ ਖਰਾਬ ਹੋ ਗਿਆ ਤੇ ਉਹਦੇ ਕਿਹੜੀ ਕਿਹੜੀ ਸਟੇਜੇਸ ਹੈਗੀ ਆ, ਉਹ ਤੁਸੀਂ ਦੱਸੀ ਹੈ। ਲਾਸਟ ਟਰਾਂਸਪਲਾਂਟ ਦਾ ਆਪਸ਼ਨ ਦੱਸਿਆ ਵੀ ਇਹ ਹੋਣਾ ਹੀ ਹੋਣਾ ਤਾਂ ਤੁਸੀਂ ਜਿੰਦੇ ਰਹੋਗੇ।
ਜੇ ਲਿਵਰ ਸਿਰੋਸਿਸ ਬਣ ਗਿਆ।
ਜੀ। ਤੇ ਪਰ ਹੁਣ ਲਾਸਟ ਦੇ ਵਿੱਚ ਗੱਲ ਕਿੱਥੇ ਮੁੱਕਦੀ ਹੈ? ਪੈਸਿਆਂ ਤੇ। ਮੰਨ ਲਓ ਕੋਈ ਗਰੀਬ ਪਰਿਵਾਰ ਦਾ ਇਹੋ ਜਿਹੀ ਕੋਈ ਦਿੱਕਤ ਆਂਦੀ ਹੈ, ਫਿਰ ਉਹਦਾ ਹੱਲ ਕਿਵੇਂ ਹੋ ਸਕਦਾ ਵਾ? ਹੁਣ ਜੇ ਉਹਨਾਂ ਕੋਲ ਵਿਚਾਰਿਆਂ ਕੋਲ ਪੈਸੇ ਹੀ ਨਾ ਹੋਣ ਹਸਪਤਾਲਾਂ 'ਚ ਖਰਚਣ ਦੇ ਲਈ।
ਬਿਲਕੁਲ ਸਹੀ ਗੱਲ ਹੈ। ਦੇਖੋ, ਲਿਵਰ ਪ੍ਰੋਬਲਮ ਵਿੱਚ ਖਰਚੇ ਬਹੁਤ ਹੁੰਦੇ ਨੇ, ਕਿਉਂਕਿ ਲੰਬੇ ਸਮੇਂ ਤੱਕ ਸਮੱਸਿਆਵਾਂ ਚੱਲਦੀਆਂ ਨੇ ਐਂਡ ਹੌਲੀ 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 ਖਰਚੇ ਵੀ ਹੁੰਦੇ ਨੇ, ਬਾਡੀ ਵੀ ਡਾਊਨ ਹੁੰਦੀ ਰਹਿੰਦੀ ਹੈ। ਸੋ ਇਸੇ ਕਰਕੇ ਅਸੀਂ ਰੈਕਮੈਂਡ ਕਰਾਂਗੇ ਕਿ ਜੇ ਲਿਵਰ ਸਿਰੋਸਿਸ ਦੀ ਪ੍ਰੋਬਲਮ ਹੈਗੀ ਹੈ, ਡਿਟੈਕਟ ਹੋ ਰਹੀ ਹੈ, ਤੇ ਆਪਾਂ ਜਲਦੀ ਲਿਵਰ ਟ੍ਰਾਂਸਪਲਾਂਟ ਕਰਾਈਏ, ਕਿਉਂਕਿ ਜੇ ਆਪਾਂ ਟ੍ਰਾਂਸਪਲਾਂਟ ਇੱਕ ਵੱਡਾ ਖਰਚਾ ਹੈ, ਉਹਦਾ ਖਰਚਾ ਵੀ ਆਪਾਂ ਡਿਸਕਸ ਕਰਾਂਗੇ। ਪਰ ਜੇ ਕਿਸੇ ਪੇਸ਼ੈਂਟ ਨੂੰ ਟ੍ਰਾਂਸਪਲਾਂਟ ਦੀ ਲੋੜ ਹੈ, ਜਿੰਨਾ ਹੀ ਆਪਾਂ ਲੇਟ ਕਰਾਂਗੇ ਟ੍ਰਾਂਸਪਲਾਂਟ, ਪਹਿਲੀ ਗੱਲ ਉਨੀ ਬਾਡੀ ਵੀਕ ਹੋ ਰਹੀ ਹੈ। ਦੂਜੀ ਗੱਲ, ਟ੍ਰਾਂਸਪਲਾਂਟ ਤੱਕ ਵੀ ਕੁਝ ਖਰਚੇ ਹੋ ਰਹੇ ਨੇ ਜਿਹੜੇ ਆਏ ਦਿਨ ਹੋ ਰਹੇ ਨੇ, ਤੇ ਉਹਨਾਂ ਖਰਚਿਆਂ ਨਾਲ ਕੋਈ ਵੀ ਦਵਾਈਆਂ ਐਸੀਆਂ ਨਹੀਂ ਹੈ ਜਿਹੜੀ ਲਿਵਰ ਨੂੰ ਠੀਕ ਕਰ ਰਹੀਆਂ ਹੋਣ। ਜਾਂ ਤਾਂ ਹੋਵੇ ਨਾ ਉਹਨਾਂ ਖਰਚਿਆਂ ਕਰਕੇ ਸਾਡਾ ਲਿਵਰ ਕੁਝ ਇੰਪਰੂਵ ਹੋ ਰਿਹਾ ਹੋਵੇ, ਨਹੀਂ। ਸੋ ਆਪਾਂ ਪਹਿਲੀ ਗੱਲ ਟ੍ਰਾਂਸਪਲਾਂਟ ਜੇ ਕਰਨਾ ਹੈ ਤਾਂ ਉਹਨੂੰ ਜਲਦੀ ਕਰਾਈਏ। ਦੂਸਰੀ ਗੱਲ, ਲਿਵਰ ਟ੍ਰਾਂਸਪਲਾਂਟ ਦੇ ਕਾਸਟ DMC ਵਿੱਚ ਕਾਫੀ ਘੱਟ ਨੇ। ਤੁਸੀਂ ਕਹਿ ਸਕਦੇ ਹੋ ਕਿ ਇੰਡੀਆ ਵਿੱਚ ਸਭ ਤੋਂ ਕਿਫਾਇਤੀ ਜਿਹੜਾ ਹੈਗਾ ਟ੍ਰਾਂਸਪਲਾਂਟ DMC ਵਿੱਚ ਕੀਤਾ ਜਾ ਰਿਹਾ ਹੈ ਲਿਵਰ ਦਾ, ਜਿਹਦੇ ਵਿੱਚ ਜੇ ਪਰਿਵਾਰ ਵਿੱਚੋਂ ਕੋਈ ਡੋਨਰ ਹੈ ਤਾਂ 16-17 ਲੱਖ ਦਾ ਖਰਚਾ ਹੈ।
ਅੱਛਾ ਜੀ, ਇੰਨੇ ਚ ਹੋ ਜਾਏਗਾ?
ਇੰਨੇ ਵਿੱਚ ਪੂਰਾ ਇਲਾਜ ਹੋ ਜਾਂਦਾ ਹੈ। ਜੇ ਤੁਸੀਂ ਬ੍ਰੇਨ ਡੈਡ ਵਿਧੀ ਨਾਲ ਜਾਂਦੇ ਹੋ, ਕਿਉਂਕਿ ਉਹਦੇ ਵਿੱਚ ਇੱਕ ਵੱਡਾ ਆਪਰੇਸ਼ਨ ਹੁੰਦਾ ਹੈ, ਦੂਸਰੇ ਪੇਸ਼ੈਂਟ ਦਾ ਵੀ ਡੋਨਰ ਇੱਕ ਹੈ, ਉਹ ਬਿਮਾਰ ਹੁੰਦਾ ਹੈ, ਉਹਦੇ ਵਿੱਚ ਖਰਚੇ 20 ਲੱਖ ਤੱਕ ਜਾਂਦੇ ਨੇ। ਸੋ ਇਹ ਮੰਨ ਕੇ ਚੱਲੋ ਕਿ 17 ਤੋਂ 20 ਲੱਖ ਦੇ ਵਿੱਚ ਵਿੱਚ ਆਪਣਾ ਪੂਰਾ ਇਲਾਜ ਸੰਭਵ ਹੈ। ਠੀਕ ਹੈ, ਮਤਲਬ ਮਿਡਲ ਕਲਾਸ ਫੈਮਿਲੀ ਲਈ ਵੀ 20 ਲੱਖ ਕੱਢਣਾ ਮੁਸ਼ਕਿਲ ਹੈ, ਬਟ ਹਾਂ, ਜਾਨ ਹੈ ਤਾਂ ਜਹਾਨ ਹੈ। ਅਸੀਂ ਇੱਕ ਵਾਰੀ ਲੋਨ ਲੈ ਕੇ ਜਾਂ ਕਿਸੇ ਤੋਂ ਆਰਥਿਕ ਮਦਦ ਲੈ ਕੇ, ਜਾਂ ਬਹੁਤ ਸਾਰੇ NGOs ਵੀ ਨੇ ਜਿਹੜੇ ਇਹਦੇ ਵਿੱਚ ਹੈਲਪ ਕਰਦੇ ਨੇ, ਆਪਾਂ ਇੱਕ ਵਾਰੀ ਜਾਨ ਬਚਾਈਏ, ਪੈਸਾ ਇਨਸਾਨ ਦੁਬਾਰਾ ਕਮਾ ਲੈਂਦਾ।
ਹੈਲਪ ਕਰਦੇ ਨੇ। ਦੁਬਾਰਾ ਕਮਾ ਲੇਗਾ, ਬਿਲਕੁਲ।
ਐਂਡ ਇਹ ਲਿਵਰ ਟ੍ਰਾਂਸਪਲਾਂਟ ਹੀ ਸਾਡੀ ਇੱਕ ਵਨ ਟਾਈਮ ਇਨਵੈਸਟਮੈਂਟ ਹੈ ਕਿ ਅਸੀਂ ਇੱਕ ਵਾਰੀ 15-20 ਲੱਖ ਰੁਪਏ ਲਗਾਤਾ ਤੇ ਇੱਕ ਨਾਰਮਲ ਜ਼ਿੰਦਗੀ ਵਿੱਚ ਆ ਗਏ। ਠੀਕ ਹੈ, ਹੁਣ ਤੁਸੀਂ ਕਿਸੇ ਪੇਸ਼ੈਂਟ ਨੂੰ ਜਿਹਦੀ ਲਾਈਫ ਜਾ ਰਹੀ ਹੋਵੇ, ਉਹਨੂੰ ਤੁਸੀਂ 15-20 ਲੱਖ ਵਿੱਚ ਜੇ ਨਵੀਂ ਜ਼ਿੰਦਗੀ ਮਿਲਦੀ ਹੈ, ਉਹ ਕਰੋੜਾਂ ਵੀ ਕਮਾ ਸਕਦਾ ਹੈ।
ਕਰੋੜਾਂ ਵੀ ਕਮਾ ਸਕਦਾ, ਬਿਲਕੁਲ ਸਹੀ ਗੱਲ ਹੈ।
ਸੋ ਆਪਾਂ ਇਹ ਇਨਵੈਸਟਮੈਂਟ ਕਰਨੀ ਹੈ ਤਾਂ ਕਿ ਇੱਕ ਨਾਰਮਲ ਜ਼ਿੰਦਗੀ ਜੀ ਸਕੀਏ। ਅਦਰਵਾਈਜ਼ ਅਸੀਂ ਖਰਚੇ ਤਾਂ ਕਰ ਹੀ ਰਹੇ ਹਾਂ ਤੇ ਖਰਚੇ ਕਰਕੇ ਆਪਣਾ ਲਿਵਰ ਚੰਗਾ ਨਹੀਂ ਹੋ ਰਿਹਾ। ਸੋ ਇਹ ਸਿਰਫ ਸੋਚਣ ਵਾਲੀ ਗੱਲ ਹੁੰਦੀ ਹੈ। ਲੋਕਾਂ ਨੂੰ ਲੱਗਦਾ ਹੈ, ਉਹਨਾਂ ਦੇ ਸਵਾਲ ਅਕਸਰ ਮੈਨੂੰ ਇਹੀ ਹੁੰਦੇ ਨੇ ਕਿ ਜੀ ਇਹ ਤਾਂ ਬਹੁਤ ਵੱਡਾ ਖਰਚਾ ਹੈ।
ਬਹੁਤ ਵੱਡਾ।
ਮੈਂ ਕਿਹਾ ਖਰਚੇ ਤੁਸੀਂ ਆਲਰੇਡੀ ਕਰ ਰਹੇ ਹੋ। ਠੀਕ ਹੈ, ਖਰਚੇ ਆਲਰੇਡੀ। ਹਾਂ, ਬਾਕੀ ਇਹ ਹੈ ਕਿ ਸਰਕਾਰੀ ਹਸਪਤਾਲ ਵਿੱਚ ਬਹੁਤ ਹੀ ਘੱਟ ਜਗ੍ਹਾ, ਏਮਸ ਦਿੱਲੀ ਤੋਂ, ਮੈਂ ਵੀ ਏਮਸ ਦਿੱਲੀ ਤੋਂ ਟ੍ਰੇਨਡ ਹਾਂ। ਏਮਸ ਦਿੱਲੀ ਵਿੱਚ ਵੀ ਟਰਾਂਸਪਲਾਂਟ ਹੁੰਦੇ ਨੇ, ਲੇਕਿਨ ਉੱਥੇ ਵੀ ਖਰਚਾ 14 ਤੋਂ 16 ਲੱਖ ਰੁਪਏ ਆਂਦਾ ਹੈ।
ਆਂਦਾ ਆਂਦਾ।
ਈਵਨ ਸਰਕਾਰੀ ਵਿੱਚ ਵੀ ਖਰਚੇ, ਕਿਉਂਕਿ ਲਿਵਰ ਟ੍ਰਾਂਸਪਲਾਂਟ ਦੇ ਖਰਚੇ ਵੱਡੇ ਨੇ। ਇਹਦੇ ਵਿੱਚ ਬਹੁਤ ਸਾਰੀਆਂ ਮਸ਼ੀਨਾਂ ਨੇ, ਕੋਈ ਇਦਾਂ ਦੀਆਂ ਦਵਾਈਆਂ ਨੇ ਜਿਹੜੀਆਂ ਅਸੀਂ ਸਪੈਸ਼ਲ ਬਾਹਰੋਂ ਯੂਐਸ ਵਗੈਰਾ ਤੋਂ ਮੰਗਾ ਕੇ ਇੱਥੇ ਲਗਾਈ ਦੀਆਂ ਨੇ। ਉਹਨਾਂ ਦੇ ਖਰਚੇ ਜ਼ਿਆਦਾ ਨੇ, ਤਾਂ ਹੀ ਇਹ ਆਪਰੇਸ਼ਨ ਵੱਡਾ ਹੈ।
ਜਾਂਦੇ ਜਾਂਦੇ ਮੈਂ ਤੁਹਾਡਾ ਰਿਕਾਰਡ ਜ਼ਰੂਰ ਜਾਣਨਾ ਚਾਹੂੰਗਾ, ਹੁਣ ਤੱਕ ਜਿੰਨੇ ਵੀ ਤੁਸੀਂ ਲਿਵਰ ਟ੍ਰਾਂਸਪਲਾਂਟ ਕੀਤੇ ਨੇ, ਰਿਜ਼ਲਟ ਕੀ ਆ ਉਹਨਾਂ ਦਾ, ਤਾਂ ਜੋ ਲੋਕਾਂ ਨੂੰ ਤੁਹਾਡੇ ਤੇ ਭਰੋਸਾ ਹੋ ਸਕੇ, ਤੁਹਾਡੀ ਕੀਤੀ ਗੱਲਬਾਤ ਤੇ ਭਰੋਸਾ ਹੋ ਸਕੇ।
ਦੇਖੋ ਜੀ, ਅਸੀਂ ਲਿਵਰ ਟ੍ਰਾਂਸਪਲਾਂਟ ਦਾ ਆਊਟਕਮ ਡਿਸਕਸ ਕਰੀਏ ਕਿ ਜੀ ਇਹਦਾ ਰਿਜ਼ਲਟ ਕੀ ਆਉਂਦੇ ਨੇ। ਲਿਵਰ ਟ੍ਰਾਂਸਪਲਾਂਟ ਦੇ ਰਿਜ਼ਲਟ ਬਹੁਤ ਚੰਗੇ ਨੇ। ਲਿਵਰ ਟ੍ਰਾਂਸਪਲਾਂਟ ਦੀ ਦੁਨੀਆ ਵਿੱਚ ਵਰਲਡ ਓਵਰ ਦੇਖਿਆ ਜਾਵੇ ਤਾਂ 90% ਤੋਂ ਜ਼ਿਆਦਾ ਸਕਸੈਸ ਰੇਟ ਹੈ। ਠੀਕ ਹੈ, ਈਵਨ ਸਾਡਾ ਵੀ ਸਕਸੈਸ ਰੇਟ ਮੋਰ ਦੈਨ 90% ਹੈ। ਆਪਾਂ ਜੇ ਦੇਖੀਏ ਕਿ ਅਸੀਂ 100 ਪੇਸ਼ੈਂਟ ਦਾ ਟ੍ਰਾਂਸਪਲਾਂਟ ਕਰਾਂਗੇ, ਉਹਨਾਂ ਵਿੱਚੋਂ 90% ਪੇਸ਼ੈਂਟ ਠੀਕ ਹੋ ਕੇ ਘਰ ਜਾਂਦੇ ਨੇ। ਠੀਕ ਹੈ, 10% ਪੇਸ਼ੈਂਟ ਨੂੰ ਅਸੀਂ ਲਿਵਰ ਟ੍ਰਾਂਸਪਲਾਂਟ ਤਾਂ ਕਰਦੇ ਹਾਂ, ਲੇਕਿਨ ਜਿਵੇਂ ਅਸੀਂ ਡਿਸਕਸ ਕੀਤਾ ਕਿ ਕਈ ਵਾਰੀ ਬਿਮਾਰੀਆਂ ਬਾਕੀ ਅੰਗਾਂ ਤੱਕ ਵੀ ਚਲੀ ਜਾਂਦੀਆਂ ਨੇ। ਆਪਾਂ ਸਿਰਫ ਇੱਕ ਅੰਗ ਬਦਲ ਸਕਦੇ ਹਾਂ, ਪਰ ਹੋ ਸਕਦਾ ਕਈ ਵਾਰੀ ਬਾਕੀ ਅੰਗਾਂ ਦੀਆਂ ਪ੍ਰੋਬਲਮਸ ਇੰਨੀਆਂ ਜ਼ਿਆਦਾ ਵੱਧ ਗਈਆਂ ਹੋਣ ਕਿ ਉਹ ਨਾ ਰਿਕਵਰ ਕਰ ਪਾਣ, ਜਾਂ ਫਿਰ ਬਾਡੀ ਇੰਨੀ ਵੀਕ ਹੋ ਗਈ ਹੋਵੇ ਕਿ ਟ੍ਰਾਂਸਪਲਾਂਟ ਨੂੰ ਟੋਲਰੇਟ ਨਾ ਕਰ ਪਾਵੇ, ਜਾਂ ਕੋਈ ਇਨਫੈਕਸ਼ਨ ਚੱਲਦੀਆਂ ਹੋਣ। ਅਕਸਰ ਇਨਫੈਕਸ਼ਨਾਂ ਹੀ ਰਿਸਕ ਵਧਾਉਂਦੀਆਂ ਨੇ ਬਾਡੀ ਦਾ। ਬਟ ਇਹ ਹੈ ਕਿ 90% ਸਕਸੈਸ ਰੇਟ ਬਹੁਤ ਚੰਗਾ ਸਕਸੈਸ ਰੇਟ ਹੈ। ਸਾਡਾ ਐਕਸਪੀਰੀਅੰਸ ਵਿੱਚ ਵੀ, ਸਾਡਾ ਖੁਦ ਆਪਣੀ ਟੀਮ ਦਾ ਐਕਸਪੀਰੀਅੰਸ ਵੀ 90% ਹੈ।
ਕੀ ਬਾਤ ਹੈ।
ਸੋ ਮੇਰਾ ਖਿਆਲ ਜੇ ਆਪਾਂ ਟਾਈਮਲੀ ਲਿਵਰ ਟ੍ਰਾਂਸਪਲਾਂਟ ਕਰਾਈਏ, ਟਾਈਮਲੀ ਡਾਇਗਨੋਸ ਕਰੀਏ ਲਿਵਰ ਸਿਰੋਸਿਸ ਦੀ ਪ੍ਰੋਬਲਮ ਨੂੰ, ਤਦ ਅਸੀਂ ਨਾਰਮਲ ਜ਼ਿੰਦਗੀ ਦੁਬਾਰਾ ਤੋਂ ਜੀ ਸਕਦੇ ਹਾਂ।
ਸਰ, ਜਾਂਦੇ ਜਾਂਦੇ ਇੱਕ ਮੈਸੇਜ ਕੀ ਕਨਵੇ ਕਰਨਾ ਚਾਹੋਗੇ ਪਬਲਿਕ ਨੂੰ ਆਪਣੇ ਬਿਹਾਫ ਤੇ ਔਰ ਇਸ ਲੀਵਰ ਦੀ ਦਿੱਕਤ ਨੂੰ ਲੈ ਕੇ?
ਦੇਖੋ, ਮੇਰੀ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਆਪਾਂ ਲਿਵਰ ਦੀਆਂ ਸਮੱਸਿਆਵਾਂ ਤੋਂ ਬਚ ਕੇ ਰਹੀਏ। ਅਸੀਂ ਜੋ ਖਾ ਰਹੇ ਹਾਂ, ਉਹਦੇ ਤੇ ਧਿਆਨ ਦਈਏ, ਦੇਖੀਏ ਕਿ ਅਸੀਂ ਕੀ ਖਾ ਰਹੇ ਹਾਂ, ਕਿ ਕੀ ਸਾਡੇ ਲਿਵਰ ਲਈ ਇਹ ਸਿਹਤਮੰਦ ਹੈ ਜਾਂ ਨਹੀਂ ਹੈ। ਦੂਸਰੀ ਚੀਜ਼, ਐਕਸਰਸਾਈਜ਼, ਰੈਗੂਲਰ ਐਕਟੀਵਿਟੀ, ਇਹ ਸਾਡੇ ਲਿਵਰ ਲਈ ਔਸ਼ਧੀ ਹੈ। ਜੇ ਆਪਾਂ ਲਿਵਰ ਦਾ ਕੋਈ ਟ੍ਰੀਟਮੈਂਟ ਚਾਹੁੰਦੇ ਹੋ ਨਾ ਕਿ ਡਾਕਟਰ ਸਾਹਿਬ ਇੱਕ ਦਵਾਈ ਦੱਸੋ ਜਿਹੜੀ ਅਸੀਂ ਰੋਜ਼ ਖਾਂਦੇ ਰਹੀਏ ਕਿ ਲਿਵਰ ਠੀਕ ਰਹੇ, ਇਹ ਦਵਾਈ ਹੈ ਐਕਸਰਸਾਈਜ਼। ਕਿ ਆਪਾਂ ਡੇਲੀ ਵਾਕਿੰਗ ਕਰੀਏ, ਅੱਧਾ ਘੰਟਾ ਰਨਿੰਗ ਕਰੀਏ ਜਾਂ ਕੋਈ ਵੀ ਫਿਜ਼ੀਕਲ ਐਕਟੀਵਿਟੀ ਐਸੀ ਕਰੀਏ ਕਿ ਬਾਡੀ ਨੂੰ ਪਸੀਨਾ ਆਵੇ। ਇਹ ਲਿਵਰ ਦੀ ਔਸ਼ਧੀ ਹੈ, ਲਿਵਰ ਦੀ ਮੈਡੀਸਿਨ ਹੈ। ਤੀਸਰੀ ਚੀਜ਼, ਜੇ ਲਿਵਰ ਦੀ ਕੋਈ ਸਮੱਸਿਆ ਹੈ, ਜਿਹੜੇ ਆਪਾਂ ਲੱਛਣ ਡਿਸਕਸ ਕੀਤੇ, ਉਹਨਾਂ ਚੀਜ਼ਾਂ ਨੂੰ ਆਪਾਂ ਟਾਈਮਲੀ ਡਾਇਗਨੋਸ ਕਰੀਏ ਤੇ ਉਹਦਾ ਪ੍ਰੋਪਰ ਇੱਕ ਲਿਵਰ ਐਕਸਪਰਟ ਤੋਂ ਆਪਾਂ ਟਾਈਮਲੀ ਟ੍ਰੀਟਮੈਂਟ ਕਰਾਈਏ ਤਾਂ ਕਿ ਇਹ ਪ੍ਰੋਬਲਮ ਸਾਡੀਆਂ ਜਾਨ ਦਾ ਖਤਰਾ ਨਾ ਵਧਾਉਣ।
ਜੀ, ਸੋ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ।
Thank you ਜੀ, thank you.
ਸੋ ਬਿਲਕੁਲ ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਅਸੀਂ ਵੀ ਇਹੀ ਉਮੀਦ ਕਰਦੇ ਹਾਂ। ਜੇ ਤੁਹਾਨੂੰ ਇਸ ਗੱਲਬਾਤ ਰਿਲੇਟਡ ਲੀਵਰ ਸੰਬੰਧਿਤ ਕੋਈ ਵੀ ਦਿੱਕਤ ਮਹਿਸੂਸ ਹੋ ਰਹੀ ਹੈ, ਤੁਹਾਨੂੰ ਲੱਗ ਰਿਹਾ ਵੀ ਇਹ ਜੋ ਡਾਕਟਰ ਸਾਹਿਬ ਨੇ ਅੱਜ ਇਸ ਵੀਡੀਓ ਦੇ ਵਿੱਚ ਗੱਲਾਂ ਦੱਸੀਆਂ, ਤੁਹਾਨੂੰ ਲੱਛਣ ਮਹਿਸੂਸ ਹੋ ਰਹੇ ਆ, ਤਾਂ ਤੁਸੀਂ ਜ਼ਰੂਰ ਆਪਣਾ ਇਲਾਜ ਸ਼ੁਰੂ ਕਰਵਾ ਸਕਦੇ ਹੋ, ਕਿਉਂਕਿ ਜਿਵੇਂ ਕਿ ਡਾਕਟਰ ਸਾਹਿਬ ਨੇ ਵੀ ਕਿਹਾ ਕਿ ਪਹਿਲਾਂ ਜਾਨ ਹੈ, ਉਸ ਤੋਂ ਬਾਅਦ ਜਹਾਨ ਹੈ। ਜਾਨ ਹੈ ਤੇ ਜਹਾਨ ਹੈ, ਉਸ ਤੋਂ ਬਾਅਦ ਪੈਸਾ ਵੀ ਬੰਦਾ ਬਹੁਤ ਕਮਾ ਲੈਂਦਾ, ਇੱਕੋ ਇੱਕ ਚੀਜ਼ ਜਿਹੜੀ ਆ ਉਹ ਬੰਦੇ ਕੋਲ ਨਹੀਂ ਕਮਾਈ ਜਾਂਦੀ, ਉਹ ਹੈ ਜਾਨ, ਜਿਹੜੀ ਰੱਬ ਵੱਲੋਂ ਦਿੱਤੀ ਹੁੰਦੀ ਹੈ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।